ਅੰਮ੍ਰਿਤਪਾਲ ਤੇ ਮਤਲਬ ਜਿਹੜੇ ਕੋਈ ਹੋਰ ਵੀ ਉਹਦਾ ਸਪੋਰਟਰ ਹੈ, ਇਹ ਵੀ ਗੱਲ ਕੰਨ ਖੋਲ ਕੇ ਸੁਣ ਲਵੇ ਵੀ ਜੇ ਅੰਮ੍ਰਿਤਪਾਲ ਪੰਥਕ ਬਣ ਕੇ ਬਾਦਲਾਂ ਵਾਂਗੂ ਕੌਮ ਨਾਲ ਗੱਦਾਰੀ ਕਰੂਗਾ ਤਾਂ ਜਿਵੇਂ ਬਾਦਲ ਪੰਥ ਚੋਂ ਛੇਕੇ ਨੂੰ ਛੇਕਾਂਗੇ ਉਹਨੂੰ ਵੀ ਇਸੇ ਤਰੀਕੇ ਨਾਲ।
ਕੱਲ ਸੁਖਬੀਰ ਸਿੰਘ ਬਾਦਲ ਨੇ ਇੱਕ ਸਪੀਚ ਦਿੱਤੀ ਆ ਔਰ ਉਸ ਦੇ ਵਿੱਚ ਅੰਮ੍ਰਿਤਪਾਲ ਨੂੰ ਲੈ ਕੇ ਨਾ ਉਹ ਕਹਿੰਦੇ ਵੀ ਪੰਥਕ ਕੌਣ ਆ, ਵੀ ਪੰਥਕ ਅਕਾਲੀ ਦਲ ਨੇ ਜਾਂ ਅੰਮ੍ਰਿਤਪਾਲ ਆ, ਤੁਸੀਂ ਸੋਚਿਓ। ਉਹ ਕਹਿੰਦੇ ਵੀ ਇਹ ਤਾਂ ਏਜੰਸੀਆਂ ਦੇ ਤੱਕ ਜਿਹੜਾ ਉਹਨਾਂ ਦੇ ਵਿਚਲਾ ਜਿਹੜਾ ਕਹਿਣ ਦਾ ਭਾਵ ਸੀ ਵੀ ਏਜੰਸੀਆਂ ਦਾ ਬੰਦਾ।
ਆ ਇੱਕ ਸਵਾਲ ਹੈ ਜਿਹੜਾ ਤੁਸੀਂ ਆਪਣੇ ਘਰੇ ਬਹਿ ਕੇ ਸੋਚੋ ਕਿ ਕੌਣ ਹੈ।
ਦੇਖੋ ਜੀ, ਜਿਸ ਦਿਨ ਨਾ ਪਿੰਡ ਰੋਡੇ ਦੇ ਵਿੱਚ ਅੰਮ੍ਰਿਤਪਾਲ ਦੀ ਦਸਤਾਰਬੰਦੀ ਹੁੰਦੀ ਹੈ, ਉੱਥੇ ਵੀ ਮੈਨੂੰ ਪੱਤਰਕਾਰ ਨੇ ਤੁਹਾਡੇ ਵਾਲਾ ਸਵਾਲ ਕੀਤਾ ਹਨਾ, ਵੀ ਲੋਕ ਕਹਿੰਦੇ ਨੇ ਵੀ ਇਹ ਏਜੰਸੀਆਂ ਦਾ ਬੰਦਾ ਹੈ। ਮਤਲਬ ਕੋਟਨ ਕੋਟ ਧੰਨਵਾਦ ਕਰਦੀ ਹਾਂ ਮੈਂ ਵੀ ਜਿਹੜੇ ਅੰਮ੍ਰਿਤਪਾਲ ਵਰਗੇ ਸਿੰਘਾਂ ਨੂੰ ਸਾਡੇ ਵਿੱਚ ਭੇਜਦੇ ਨੇ। ਇਹ ਜਿਹੇ ਮਤਲਬ ਇਹੋ ਜਿਹਾ ਏਜੰਸੀਆਂ ਨੇ ਕੀ ਉਹਨੂੰ ਮਤਲਬ ਉਹ 'ਤੇ ਮੰਤਰ ਮਾਰਤਾ, ਕੀ ਉਹਦੇ ਇਹੋ ਜਿਹੀ ਮਾਲਾ ਪਾਤੀ ਅੰਮ੍ਰਿਤਪਾਲ ਦੇ ਵੀ ਸਾਰੇ ਲੋਕ ਵੀ ਉਹਦੇ ਮਗਰ ਲੱਗ ਗਏ ਤੇ ਸੰਸਥਾਵਾਂ ਦੇ ਮੁਖੀ ਵੀ ਉਹਦੇ ਮਗਰ ਲੱਗ ਗਏ।
ਇਹ ਵੀ ਵਿਰੋਧੀ ਚਾਹੇ ਕਾਂਗਰਸੀ ਹੋਣ, ਚਾਹੇ ਕੁਲਵੀਰ ਜੀਰਾ ਹੋਵੇ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਲਾਲਜੀਤ ਭੁੱਲਰ ਹੋਵੇ, ਕਿ ਉਹ ਤਾਂ ਅਜਿਹੀਆਂ ਸਪੀਚਾਂ ਦੇ ਰਿਹਾ ਸੀ, ਅਜਿਹੇ ਬਿਆਨ ਦੇ ਰਿਹਾ ਸੀ ਕਿ ਆ ਜੋ ਕੌਮ ਲਈ ਸ਼ਹੀਦ ਹੋ ਜਾਵੋ, ਕੌਮ ਤੁਹਾਨੂੰ ਹਾਕਾਂ ਮਾਰਦੀ ਆ, ਅਸੀਂ ਐਂ ਕਰ ਦਾਂਗੇ, ਵੀ ਉਹ ਤਾਂ ਤੁਹਾਡੇ ਮੁੰਡਿਆਂ ਨੂੰ ਮਰਵਾਉਣਾ ਚਾਹੁੰਦਾ, ਅਜਿਹੇ ਬਿਆਨ ਆ ਰਹੇ ਨੇ।
ਮੈਂ ਭਗਵੰਤ ਮਾਨ ਨੂੰ ਜਵਾਬ ਦੇਣਾ ਚਾਹੁੰਦੀ ਹਾਂ, ਭਗਵੰਤ ਮਾਨਾ ਤੈਨੂੰ ਤੇ ਤੇਰੇ ਕੇਜਰੀਵਾਲ ਨੂੰ ਦੀਪ ਸਿੱਧੂ ਦੀਆਂ ਦੋ ਲਾਈਨਾਂ ਮੈਂ ਯਾਦ ਕਰਾਉਣੀ ਆ। ਉਹ ਗੱਲ ਕਹਿੰਦਾ, ਕਹਿੰਦਾ ਲਾਲਾ ਤੂੰ ਬੜੀ ਕੁੱਤੀ ਸ਼ੈ ਆ, ਤੂੰ ਬੜੀ ਕੁੱਤੀ ਸ਼ੈ ਆ, ਅਸੀਂ ਚੋਣਾਂ ਲੜਾਂਗੇ ਤੇ ਤੈਨੂੰ ਜਿੱਤ ਕੇ ਵੀ ਦਿਖਾਵਾਂਗੇ। ਭਗਵੰਤ ਮਾਨ ਤਾਂ ਪੂਰਾ ਕੇਜਰੀਵਾਲ ਦੇ ਰਾਹਾਂ ਤੇ ਚੱਲਦਾ। ਅੱਜ ਦੀਪ ਸਿੱਧੂ ਦੇ ਬੋਲ ਯਾਦ ਆਉਂਦੇ ਨੇ ਜਦੋਂ ਉਹ ਕਹਿੰਦਾ ਸੀਗਾ ਇਹ ਤਾਂ ਬੇਅੰਤਾ ਬੁੱਚੜ ਬਣੂਗਾ, ਬੇਅੰਤਾ ਬੁੱਚੜ ਭਗਵੰਤ ਮਾਨ ਬਣ ਗਿਆ, ਚਾਹੇ ਆਹ ਬੁੱਚੜ ਹੈ ਕੋਈ ਵੀ ਆ, ਅਸੀਂ ਉਹਨੂੰ ਇਹੀ ਗੱਲ ਕਹਿਣਾ ਜੇ ਬਾਈ ਜੀ ਚੋਣਾਂ ਲੜਾਂਗੇ ਵੀ ਤੇ ਜਿੱਤਾਂਗੇ ਵੀ।
ਪਰ ਸੁਖਬੀਰ ਸਿੰਘ ਬਾਦਲ ਤਾਂ ਕਹਿ ਰਹੇ ਨੇ ਕਿ ਸਾਡੀ ਪਾਰਟੀ ਨੇ ਔਰ 100 ਸਾਲ ਤੋਂ ਵੱਡੀ ਪਾਰਟੀ ਆ, ਬਹੁਤ ਕੁਝ ਝੱਲਿਆ, ਤਸੀਹੇ ਝੱਲੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਆ ਤਾਮਿਲਨਾਡੂ ਜੇਲ੍ਹ ਦੇ ਵਿੱਚ 5 ਸਾਲ ਲਾਏ ਨੇ, ਅਸੀਂ NSA ਝੱਲਿਆ, ਉਹ ਤਾਂ ਬਹੁਤ ਵੱਡੇ ਬਿਆਨ ਦੇ ਰਹੇ ਨੇ।
NSA ਸਾਹਿਬ ਪ੍ਰਕਾਸ਼ ਸਿੰਘ ਬਾਦਲ ਨੂੰ 16 ਸਾਲ NSA 'ਚ ਰੱਖਿਆ, 16 ਸਾਲ। ਅਸੀਂ ਨਹੀਂ ਕੋਈ ਪਰਿਵਾਰ ਦੇ ਲੋਕਾਂ ਨੇ ਧਰਨਾ ਦਿੱਤਾ ਕਿ ਬਾਦਲ ਸਾਹਿਬ ਨੂੰ ਛੱਡੋ ਜੀ, ਸਾਡੀ ਜੇਲ੍ਹ ਛੱਡੋ।
ਇੱਕ ਗੱਪੀ ਬੰਦਾ ਸਾਨੂੰ ਦੱਸੂਗਾ ਵੀ ਅਸੀਂ ਕੀ ਕਰਨਾ, ਇੱਕ ਗੱਪੀ ਬੰਦਾ ਜਿਹਦਾ ਟੈਗ ਲੱਗ ਚੁੱਕਿਆ ਗੱਪੀ ਦਾ। ਹੁਣ ਤੁਸੀਂ 100 ਸਾਲ ਦੀ ਗੱਲ ਕਰਦੇ ਹੋ ਵੀ 100 ਸਾਲ ਦੀ ਪਾਰਟੀ ਆ ਜਾਂ ਮਤਲਬ ਮੇਰੇ ਪਿਓ ਨੇ ਆਹ ਕੀਤਾ ਹਨਾ, ਜੇ ਇੰਨਾ ਕੁਝ ਕੀਤਾ ਤਾਂ ਫਿਰ Punjab ਨੂੰ ਕਿਉਂ ਨਾ ਇਹ ਬਚਾ ਸਕੇ? Punjab ਦੇ ਟੋਟੇ ਟੋਟੇ ਹੋ ਕੇ Punjab ਸਾਡਾ ਸੂਬੇ ਤੋਂ ਸੂਬੀ ਬਣਾਤਾ, ਠੀਕ ਹੈ, ਉਦੋਂ ਇਹਦਾ ਪਿਓ ਕਿੱਥੇ ਸੀਗਾ?
ਜਿੱਦਣ ਇਹਦਾ ਪਿਓ ਇਹਨੂੰ ਇੰਦਰਾ ਨੂੰ ਚਿੱਠੀ ਲਿਖਦਾ, ਇੰਦਰਾ ਨੂੰ ਚਿੱਠੀ ਲਿਖਦਾ ਵੀ ਆ ਕੇ ਭਿੰਡਰਾਂ ਵਾਲੇ ਤੇ ਹਮਲਾ ਕਰ, ਭਿੰਡਰਾਂ ਵਾਲੇ ਤੋਂ ਮਤਲਬ ਕਬਜ਼ਾ ਛੁਡਾ ਹਰਮੰਦਰ ਸਾਹਿਬ ਦਾ, ਉਦਣ ਇਹਦਾ ਪਿਓ ਪੰਥਕ ਸੀਗਾ।
100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਪਹਿਲਾਂ ਦੀ ਜ਼ਿੰਦਗੀ ਉਹਦੀ ਬੜੀ ਅਲੱਗ ਤਰ੍ਹਾਂ ਦੀ ਸੀ, ਐਸ਼ ਪ੍ਰਸਤੀ ਵਾਲੀ ਸੀਗੀ, ਸਾਰਾ ਕੁਝ ਸੀਗਾ, ਤੇ ਉਹ ਇੱਕ ਸਾਲ ਦੇ ਵਿੱਚ ਅਜਿਹਾ ਕੀ ਹੋਇਆ ਕਿ ਉਹਨੇ ਅੰਮ੍ਰਿਤ ਛਕ ਲਿਆ? ਅੰਮ੍ਰਿਤ ਛਕਣ ਤੋਂ ਬਾਅਦ ਉਸਨੇ ਲੋਕਾਂ ਨੂੰ ਪਿੱਛੇ ਲਾ ਲਿਆ। ਇਹ ਵੀ ਸਵਾਲ ਖੜੇ ਹੋ ਰਹੇ ਨੇ।
ਜਹਾਜ਼ ਤੇ ਆਉਂਦੇ ਆ, ਸਡਨਲੀ ਬਾਲ ਕੱਟੇ ਆ, ਇੱਕ ਦਿਨ ਜਾ ਕੇ ਸਾਰਾ ਡਰਾਮਾ ਚੱਲ ਪੈਂਦਾ ਹੈ, ਪਗੜੀ ਵੀ ਆ ਜਾਂਦੀ ਹੈ, ਚੋਲਾ ਵੀ ਆ ਜਾਂਦਾ ਹੈ, ਗਾਤਰਾ ਵੀ ਉੱਤੋਂ ਆ ਜਾਂਦਾ ਹੈ, ਉਦੋਂ ਬਾਅਦ ਫਿਰ ਖਾਲਿਸਤਾਨ ਦਾ ਨਾਰਾ ਵੀ ਲੱਗਣ ਲੱਗ ਜਾਂਦਾ ਹੈ।
ਅੰਮ੍ਰਿਤਪਾਲ ਉਸੇ ਤੌਰ ਤੇ ਚੱਲਿਆ ਹੋਇਆ ਸੀ। ਇਹ ਕਹਿੰਦਾ ਜੀਨ ਪਾ ਕੇ, ਕੁੜਤਾ ਪਜਾਮਾ ਪਾ ਕੇ, ਉਹ ਕੇਸਰੀ ਰੰਗ ਦਾ ਸਾਫਾ ਬੰਨ੍ਹ ਕੇ ਮਤਲਬ ਏਅਰਪੋਰਟ ਤੇ ਉਤਰਿਆ ਸੀ। ਉਹਦੀ ਤੋਰ ਦੇਖਣ ਵਾਲੀ ਸੀਗੀ। ਸੰਤ ਭਿੰਡਰਾਂ ਵਾਲੇ ਨੂੰ ਸਾਰੀ ਦੁਨੀਆ ਪੰਥਕ ਮੰਨਦੀ ਆ, ਆਪਾਂ ਵੀ ਪੰਥਕ ਮੰਨਦੇ ਆ।
ਕਿ ਅਸੀਂ ਜਦੋਂ NS ਸਾਡੇ ਤੇ ਲੱਗਿਆ ਸੀ ਜਾਂ ਅਸੀਂ ਜੋ ਕੁਝ ਕੀਤਾ, ਇਹਨੂੰ ਤਾਂ ਸਾਲ ਵੀ ਨਹੀਂ ਹੋਇਆ ਜੇਲ੍ਹ ਦੇ ਵਿੱਚ, ਇਹ ਤਾਂ ਹੁਣੀ ਤੜਫਣ ਲੱਗ ਗਿਆ ਵੀ ਮੈਨੂੰ ਕੱਢੋ ਕੱਢੋ ਕੱਢੋ। ਵਿਰਸਾ ਸਿੰਘ ਵਲਟੋਹਾ ਤਾਂ ਵੱਡੇ ਵੱਡੇ ਇਲਜ਼ਾਮ ਲਗਾ ਰਹੇ ਆ।
ਉਹਨੇ ਕਦੇ ਨਹੀਂ ਕਿਹਾ ਮੈਨੂੰ ਕੱਢੋ, ਕਿੱਥੇ ਕਿਹਾ ਉਹਨੇ? ਕੋਈ ਬਿਆਨ ਦਿਖਾਓ ਸਾਹਮਣੇ ਉਹਦਾ ਆਇਆ ਹੋਇਆ ਕੱਢੋ।
ਕਹਿੰਦੇ ਆਡੀਓ ਲੀਕ ਹੋ ਰਹੀਆਂ ਨੇ।
ਆਡੀਓ ਤਾਂ ਦੇਖੋ ਆਪਾਂ ਨੂੰ ਵੀ ਪਤਾ ਟੈਕਨੋਲੋਜੀ ਕਿੰਨੀ ਫਾਸਟ ਹੋ ਗਈ ਆ, ਠੀਕ ਹੈ, ਉਹਦੀ ਆਵਾਜ਼ ਬਣਾਈ ਜਾ ਰਹੀ ਹੈ, ਆਵਾਜ਼ ਬਣਾ ਕੇ ਬਹੁਤ ਕੁਝ ਹੋ ਰਿਹਾ।
ਪਹਿਲਾਂ ਪਾਰਲੀਮੈਂਟ ਵਿੱਚ ਵੀ ਹਰ ਇੱਕ ਕਾਂਗਰਸੀ ਅਕਾਲੀਆਂ ਨੇ ਮੁੱਦਾ ਚੱਕਿਆ ਕਿ NSA ਕਿਉਂ ਨੌਜਵਾਨਾਂ ਤੇ ਲਾਇਆ। ਅੱਜ ਉਹ ਚੋਣ ਮੈਦਾਨ 'ਚ ਉਤਰ ਆਇਆ, ਅੱਜ ਉਹ ਸਾਰਿਆਂ ਦੇ ਲਈ, ਵਿਰੋਧੀ ਪਾਰਟੀਆਂ ਲਈ ਉਹ ਬੁਰਾ ਹੋ ਗਿਆ।
ਮੈਂ ਤਾਂ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਸੁਖਬੀਰ ਬਾਦਲ ਨੂੰ। ਸੁਖਬੀਰ ਬਾਦਲ ਨੂੰ ਅੱਜ ਅੰਮ੍ਰਿਤਪਾਲ ਇਲੈਕਸ਼ਨ ਲੜਦਾ, ਉਹਨੂੰ ਬੁਰਾ ਲੱਗਣ ਲੱਗ ਗਿਆ। ਸਰਸਰ ਦੀ ਬੁੱਕਲ ਦੇ ਵਿੱਚ ਹਰਸਿਮਰਤ ਖੜੀ ਹੈ ਤੇ ਵੱਡੇ ਹਾਰ ਦੇ ਵਿੱਚੋਂ ਜੱਫੀ ਪਾਈ ਖੜਾ, ਉਦੋਂ ਉਹਨੇ ਆਪਣੀ ਤੀਵੀਂ ਨੂੰ ਨਹੀਂ ਟੋਕਿਆ। ਪਹਿਲਾਂ ਬਾਈ ਸਵਾਲ ਤੂੰ ਆਪਦੇ ਘਰੇ ਚੱਕ, ਬਾਅਦ 'ਚ ਸਾਡੇ ਅੰਮ੍ਰਿਤਪਾਲ ਨੂੰ ਜਾਂ ਮਤਲਬ ਜਿਹੜਾ ਸਾਡਾ ਪੰਥਕ ਲੀਡਰ, ਸਾਡਾ ਕੋਈ ਪੰਥਕ ਆਗੂ ਉੱਠਦਾ, ਬਾਅਦ 'ਚ ਤੈਨੂੰ ਉਹਨੂੰ ਸਵਾਲ ਕਰਨ ਦਾ ਹੱਕ ਹੈ।
ਹਿੰਦੂ ਕਹਿ ਰਹੇ ਨੇ ਕਿ ਅਸੀਂ ਹਿੰਦੂਆਂ ਦੇ ਲਈ ਅਸੀਂ ਇਹ ਕਰਨਾ, ਹੁਣ ਸਿੱਖ ਕਹਿ ਰਹੇ ਵੀ ਪੰਥ ਨੂੰ ਖਤਰਾ ਕੀ ਆ, ਆਮ ਲੋਕ ਕਹਿ ਰਹੇ ਵੀ ਸਾਨੂੰ ਤਾਂ ਕੋਈ ਖਤਰਾ ਨਹੀਂ, ਪਰ ਤੁਸੀਂ ਕਹਿ ਰਹੇ ਹੋ ਵੀ ਪੰਥ ਨੂੰ ਨੌਜਵਾਨ ਦੀ ਜਿਹੜੀ ਬਲੀ ਦੇਣੀ ਚਾਹੀਦੀ, ਸਿੱਧੀ ਭਾਸ਼ਾ 'ਚ ਗੱਲ ਕਰੀਏ।
RSS ਤੁਸੀਂ ਸੁਣੀ ਹੈ, RSS ਸੰਸਥਾ ਇੱਕ ਹੈ ਨਾ, ਰਾਸ਼ਟਰੀ ਸਿੱਖ ਸੰਗਤ ਸੰਸਥਾ ਹੈ ਨਾ। ਇਹਨਾਂ ਦਾ ਕੰਮ ਕੀ ਹੈ? ਇਹਨਾਂ ਦਾ ਕੰਮ ਹੈ ਵੀ ਜਿਹੜਾ ਸਿੱਖ ਧਰਮ ਹੈ, ਸਿੱਖ ਕੌਮ ਹੈ, ਇਹਨੂੰ ਖਤਮ ਕਰਨਾ। ਅਬਦਾਲੀ ਨੇ ਪੈਰ ਪਾਉਣਾ ਚਾਹਿਆ, ਅਬਦਾਲੀ ਨੂੰ ਉਹਨੇ ਰੋਕਿਆ, ਠੀਕ ਹੈ, ਆਪਣੇ ਸਿੱਖਾਂ ਨੇ ਹੀ ਰੋਕਿਆ। ਸ਼ੁਰੂ ਤੋਂ ਮਤਲਬ ਇਹ ਚੱਲੀ ਆ ਰਹੀ ਹੈ, ਸ਼ੁਰੂ ਤੋਂ ਸਾਡੇ ਦੁਸ਼ਮਣ ਸਾਰੇ ਖਿੱਤਿਆਂ ਨਾਲੋਂ ਦੁਸ਼ਮਣ ਸਿੱਖਾਂ ਦੇ ਵੱਧ ਨੇ।
ਔਰ ਮੋਦੀ ਦੇ ਭਗਤ ਜਾਂ ਜਿਹੜੇ ਬੀਜੇਪੀ ਦੇ ਆਗੂ ਉਮੀਦਵਾਰ ਨੇ, ਉਹ ਕਹਿ ਰਹੇ ਨੇ ਵੀ ਮੋਦੀ ਸਾਹਿਬ ਨੇ ਤਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾਇਆ।
ਨਵਜੋਤ ਸਿੱਧੂ ਨੇ ਗੱਲ ਕੀਤੀ ਸੀਗੀ ਲਾਂਘਾ ਖੁਲਾਉਣ ਦੀ, ਠੀਕ ਹੈ। ਉਧਰੋਂ ਜਿਹੜਾ ਪਾਕਿਸਤਾਨ ਵਾਲਾ ਪ੍ਰਧਾਨ ਮੰਤਰੀ ਸੀਗਾ, ਉਹਨੇ ਲਾਂਘਾ ਖੋਲਤਾ ਸੀਗਾ, ਇਹਨੂੰ ਬੇਸ਼ਰਮੀ ਦੇ ਮਾਰੇ ਨੂੰ ਲਾਂਘਾ ਖੋਲ੍ਹਣਾ ਪਿਆ। ਭਗਵੰਤ ਮਾਨ ਬਾਰ-ਬਾਰ ਕਹਿੰਦਾ ਵੀ NSA ਮੈਂ ਨਹੀਂ ਲਾਈ ਹੈਗੀ, ਅਮਿਤ ਸ਼ਾਹ ਉਹਨਾਂ ਨੇ ਲਾਈ ਹੈ। ਇਹ ਦੋਹੇ ਯਾਰ ਨੇ, ਦੋਹੇ ਯਾਰ ਰਲੇ ਹੋਏ ਨੇ। ਇੱਕ ਸੈਂਟਰ 'ਚ ਬੈਠਾ ਸਾਡੇ ਤੇ ਜ਼ੁਲਮ ਕਰ ਰਿਹਾ, ਇੱਕ Punjab 'ਚ ਬੈਠਾ ਸਾਡੇ ਤੇ ਜ਼ੁਲਮ ਕਰ ਰਿਹਾ। ਕਹਿੰਦਾ ਤੁਸੀਂ ਆਈਲੈਟਸ ਕਰੋ, ਮੈਂ ਲੋਨ ਤੁਹਾਨੂੰ ਦਊਂਗਾ ਵਿਦੇਸ਼ ਜਾਣ ਲਈ। ਇੱਕ ਪਾਸੇ ਕਹਿੰਦਾ ਸੀ ਅੰਗਰੇਜ਼ ਇੱਥੇ ਨੌਕਰੀਆਂ ਕਰਨ ਆਉਣਗੇ, ਅੰਗਰੇਜ਼ਾਂ ਨੂੰ ਨੌਕਰੀਆਂ ਕਰਨ ਆਪਦੇ ਆਪਦੇ ਬੱਚਿਆਂ ਨੂੰ ਇਹ ਦੇ ਦੇ। ਇਹਨਾਂ ਨੂੰ Punjab ਤੱਕ, ਇਹਨਾਂ ਨੂੰ ਪੰਥ ਤੱਕ, ਇਹਨਾਂ ਨੂੰ ਕੋਈ ਮਤਲਬ ਨਹੀਂ। ਵੱਡੇ ਵੱਡੇ ਜਿਹੜੇ ਪੰਥਕ ਚਿਹਰੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਨੇ, ਠੀਕ ਹੈ, ਉਹ ਤਾਂ ਮਤਲਬ ਇੱਕ ਤਾਂ ਕਹਿੰਦੇ ਨੇ ਖਾਕੀ ਨਿੱਕਰ ਪਾ ਲਈ, ਮੈਂ ਕਹਿੰਦੀ ਉਹ ਤਾਂ ਨੰਗੇ ਹੀ ਫਿਰਦੇ ਨੇ।
ਹਰਫ Punjab ਟੀਵੀ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਅੰਮ੍ਰਿਤਪਾਲ ਦੀ ਗੱਲ ਕਰਨ ਲੱਗੇ ਆ। ਖਡੂਰ ਸਾਹਿਬ ਲੋਕ ਸਭਾ ਸੀਟ ਧਾਰਮਿਕ ਸੀਟ ਆ ਔਰ ਪੰਥਕ ਸੀਟ ਆ, ਪਰ ਉੱਥੇ ਕੀ ਕੁਝ ਹੋ ਰਿਹਾ ਔਰ ਉੱਥੇ ਦੀ ਆਵਾਮ, ਉੱਥੋਂ ਦੇ ਲੋਕ ਕੀ ਕਹਿ ਰਹੇ ਨੇ। ਪਰ ਉਸ ਤੋਂ ਪਹਿਲਾਂ ਕੱਲ੍ਹ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਆਇਆ, ਸਪੀਚ ਆਈ ਆ, ਕਾਫੀ ਸਵਾਲ ਖੜ੍ਹੇ ਕੀਤੇ ਨੇ। ਔਰ ਜਦੋਂ ਅੰਮ੍ਰਿਤਪਾਲ ਦੀ ਗ੍ਰਿਫਤਾਰੀ ਨੂੰ ਲੈ ਕੇ ਉਹ ਜਦੋਂ ਬਾਗੀ ਹੋਏ ਸੀਗੇ, ਭੱਜੇ ਸੀ, ਉਹ ਵੀ ਸਵਾਲ ਖੜ੍ਹਾ ਕੀਤਾ ਕਿ ਉਹ ਤਾਂ ਭੱਜ ਗਏ ਸੀਗੇ, ਜੇ ਐਡੇ ਹੀ ਉਹ ਕੌਮੀ ਯੋਧੇ ਸੀ ਤਾਂ ਗ੍ਰਿਫਤਾਰੀ ਕਿਉਂ ਨਹੀਂ ਦਿੱਤੀ। ਸੋ ਮੇਰੇ ਨਾਲ ਬੀਜੀ ਨੇ। ਪਹਿਲਾਂ ਤਾਂ ਜੀ ਬਹੁਤ ਬਹੁਤ ਸਵਾਗਤ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲਾ ਮੇਰਾ ਸਵਾਲ ਜੀ ਇਹੀ ਹੈ, ਕੱਲ੍ਹ ਸੁਖਬੀਰ ਸਿੰਘ ਬਾਦਲ ਨੇ ਇੱਕ ਸਪੀਚ ਦਿੱਤੀ ਆ ਔਰ ਉਸ ਦੇ ਵਿੱਚ ਅੰਮ੍ਰਿਤਪਾਲ ਨੂੰ ਲੈ ਕੇ ਨਾ ਉਹ ਕਹਿੰਦੇ ਵੀ ਪੰਥਕ ਕੌਣ ਆ, ਵੀ ਪੰਥਕ ਅਕਾਲੀ ਦਲ ਨੇ ਜਾਂ ਅੰਮ੍ਰਿਤਪਾਲ ਆ, ਤੁਸੀਂ ਸੋਚਿਓ। ਉਹ ਕਹਿੰਦੇ ਵੀ ਇਹ ਤਾਂ ਏਜੰਸੀਆਂ ਦੇ ਤੱਕ ਜਿਹੜਾ ਉਹਨਾਂ ਦੇ ਵਿਚਲਾ ਜਿਹੜਾ ਕਹਿਣ ਦਾ ਭਾਵ ਸੀ ਵੀ ਏਜੰਸੀਆਂ ਦਾ ਬੰਦਾ। ਇਹ ਗੱਲ ਕਹਿ ਕੇ ਲੋਕਾਂ ਨੂੰ ਜਿਹੜਾ ਕਿਹਾ ਗਿਆ ਕਿ ਤੁਸੀਂ ਸੋਚਿਓ ਜ਼ਰੂਰ, ਅੰਮ੍ਰਿਤਪਾਲ ਤੇ ਕਈ ਨਿਸ਼ਾਨੇ ਸਾਧੇ ਗਏ ਨੇ।
ਦੇਖੋ ਜੀ, ਜਿਸ ਦਿਨ ਨਾ ਪਿੰਡ ਰੋਡੇ ਦੇ ਵਿੱਚ ਅੰਮ੍ਰਿਤਪਾਲ ਦੀ ਦਸਤਾਰਬੰਦੀ ਹੁੰਦੀ ਹੈ, ਉੱਥੇ ਵੀ ਮੈਨੂੰ ਪੱਤਰਕਾਰ ਨੇ ਤੁਹਾਡੇ ਵਾਲਾ ਸਵਾਲ ਕੀਤਾ ਹਨਾ, ਵੀ ਲੋਕ ਕਹਿੰਦੇ ਨੇ ਵੀ ਇਹ ਏਜੰਸੀਆਂ ਦਾ ਬੰਦਾ। ਮੈਂ ਕਹਿੰਦੀ ਹਾਂ ਵੀ ਉਹ ਏਜੰਸੀਆਂ ਦਾ ਮਤਲਬ ਕੋਟਨ ਕੋਟ ਧੰਨਵਾਦ ਕਰਦੀ ਹਾਂ ਮੈਂ ਵੀ ਜਿਹੜੇ ਅੰਮ੍ਰਿਤਪਾਲ ਵਰਗੇ ਸਿੰਘਾਂ ਨੂੰ ਸਾਡੇ ਵਿੱਚ ਭੇਜਦੇ ਨੇ, ਜਿਨ੍ਹਾਂ ਦੇ ਮਗਰ ਸਾਡੀਆਂ ਸਾਰੀਆਂ ਸਿੱਖ ਸੰਸਥਾਵਾਂ ਦੇ ਮੁਖੀ ਉਹਦੀ ਦਸਤਾਰਬੰਦੀ ਕਰਨ ਜਾਂਦੇ ਨੇ, ਸਾਰੀਆਂ ਸਿੱਖ ਸੰਸਥਾਵਾਂ ਦੇ ਮੁਖੀ ਜਿੰਨੇ ਵੀ ਹੈਗੇ ਸੀਗੇ ਸਾਡੇ, ਠੀਕ ਹੈ। ਤੇ ਦੂਸਰੀ ਗੱਲ, ਸਾਰੇ ਲੋਕ ਉਹਦੇ ਮਗਰ ਲੱਗਦੇ ਨੇ, ਸਾਰੇ ਮਤਲਬ ਜਿੰਨੇ ਨੌਜਵਾਨ ਸਾਡਾ ਤਬਕਾ ਸੀਗਾ ਸਾਰਾ ਉਹਦੇ ਮਗਰ ਲੱਗ ਗਿਆ ਹਨਾ। ਇਹੋ ਜਿਹੇ ਮਤਲਬ ਇਹੋ ਜਿਹਾ ਏਜੰਸੀਆਂ ਨੇ ਕੀ ਉਹਨੂੰ ਮਤਲਬ ਉਹ 'ਤੇ ਮੰਤਰ ਮਾਰਤਾ, ਕੀ ਉਹਦੇ ਇਹੋ ਜਿਹੀ ਮਾਲਾ ਪਾਤੀ ਅੰਮ੍ਰਿਤਪਾਲ ਦੇ ਵੀ ਸਾਰੇ ਲੋਕ ਵੀ ਉਹਦੇ ਮਗਰ ਲੱਗ ਗਏ ਅਤੇ ਸੰਸਥਾਵਾਂ ਦੇ ਮੁਖੀ ਵੀ ਉਹਦੇ ਮਗਰ ਲੱਗ ਗਏ ਹੈ ਨਾ। ਵੀ ਮੈਂ ਤਾਂ ਉਹ ਮਤਲਬ ਉਸ ਏਜੰਸੀ ਨੂੰ ਜ਼ਰੂਰ ਮਿਲਣਾ ਚਾਹੂੰਗੀ ਵੀ ਸਾਡੇ 'ਤੇ ਵੀ ਕੋਈ ਕਿਰਪਾ ਕਰ ਦੇਵੇ, ਹੋ ਸਕਦਾ ਸਾਡੇ ਵੀ ਦੁਨੀਆ ਮਗਰ ਲੱਗ ਜਾਵੇ ਹੈ ਨਾ। ਮੈਂ ਇਹਦੀ ਸੁਖਬੀਰ ਬਾਦਲ ਦੀ ਜਿਹੜੀ ਸੋਚਣੀ ਹੈ, ਇੱਕ ਕਿਸੇ ਨੇ ਵੀਡੀਓ ਬਣਾਈ ਸੀਗੀ ਸੁਖਬੀਰ ਬਾਦਲ ਦੀ ਤੇ ਉਹਦੀ ਘਰ ਵਾਲੀ ਦੀ ਲਾ ਕੇ, ਠੀਕ ਹੈ, ਜਿੱਥੇ ਮਤਲਬ ਉਹ ਕਹਿੰਦਾ ਵੀ ਆਪਾਂ ਤਾਂ ਅੰਬਰਾਂ ਨੂੰ ਪੌੜੀਆਂ ਲਾ ਦਾਂਗੇ, ਹਨਾ, ਵੀ ਤੂੰ ਗੱਪੀ ਐ, ਗੱਪ ਮਾਰਦਾ, ਹਨਾ। ਉਹਦੀ ਕਿਸੇ ਨੇ ਵੀਡੀਓ ਬਣਾ ਕੇ ਲਾਈ, ਅੰਬਰਾਂ ਤੋਂ ਪਰੇ ਵੇ ਤੂੰ ਗੱਪ ਮਾਰਦਾ, ਅੰਬਰਾਂ ਤੋਂ ਪਰੇ ਦੀ ਵੇ ਗੱਪ ਮਾਰਦਾ, ਹਨਾ। ਉਹਦੀ ਘਰ ਵਾਲੀ ਉਹਦੇ ਮੂੰਹ ਵੱਲ ਐਂ ਖੜੀ ਦੇਖਦੀ ਹੈ। ਇੱਕ ਗੱਪੀ ਬੰਦਾ ਸਾਨੂੰ ਦੱਸੂਗਾ ਵੀ ਅਸੀਂ ਕੀ ਕਰਨਾ? ਇੱਕ ਗੱਪੀ ਬੰਦਾ ਜਿਹਦਾ ਟੈਗ ਲੱਗ ਚੁੱਕਿਆ ਗੱਪੀ ਦਾ।
ਪਰ ਸੁਖਬੀਰ ਸਿੰਘ ਬਾਦਲ ਤਾਂ ਕਹਿ ਰਹੇ ਨੇ ਕਿ ਸਾਡੀ ਪਾਰਟੀ ਨੇ, ਔਰ 100 ਸਾਲ ਤੋਂ ਵੱਡੀ ਪਾਰਟੀ ਆ, ਬਹੁਤ ਕੁਝ ਝੱਲਿਆ, ਤਸੀਹੇ ਝੱਲੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਆ ਤਾਮਿਲਨਾਡੂ ਜੇਲ੍ਹ ਦੇ ਵਿੱਚ 5 ਸਾਲ ਲਾਏ ਨੇ, ਅਸੀਂ NSA ਝੱਲਿਆ। ਉਹ ਤਾਂ ਬਹੁਤ ਵੱਡੇ ਬਿਆਨ ਦੇ ਰਹੇ ਨੇ।
ਹੁਣ ਤੁਸੀਂ 100 ਸਾਲ ਦੀ ਗੱਲ ਕਰਦੇ ਹੋ ਵੀ 100 ਸਾਲ ਦੀ ਪਾਰਟੀ ਆ ਜਾਂ ਮਤਲਬ ਮੇਰੇ ਪਿਓ ਨੇ ਆਹ ਕੀਤਾ, ਹਨਾ। ਜੇ ਇੰਨਾ ਕੁਝ ਕੀਤਾ ਤਾਂ ਫਿਰ Punjab ਨੂੰ ਕਿਉਂ ਨਾ ਇਹ ਬਚਾ ਸਕੇ? Punjab ਦੇ ਟੋਟੇ ਟੋਟੇ ਹੋ ਕੇ Punjab ਸਾਡਾ ਸੂਬੇ ਤੋਂ ਸੂਬੀ ਬਣਾਤਾ, ਠੀਕ ਹੈ। ਉਦੋਂ ਇਹਦਾ ਪਿਓ ਕਿੱਥੇ ਸੀਗਾ? ਜਿੱਦਣ ਇਹਦਾ ਪਿਓ ਇਹਨੂੰ ਇੰਦਰਾ ਨੂੰ ਚਿੱਠੀ ਲਿਖਦਾ, ਇੰਦਰਾ ਨੂੰ ਚਿੱਠੀ ਲਿਖਦਾ ਵੀ ਆ ਕੇ ਭਿੰਡਰਾਂ ਵਾਲੇ ਤੇ ਹਮਲਾ ਕਰ, ਭਿੰਡਰਾਂ ਵਾਲੇ ਤੋਂ ਮਤਲਬ ਕਬਜ਼ਾ ਛਡਾ ਹਰਮੰਦਰ ਸਾਹਿਬ ਦਾ, ਉਦਣ ਇਹਦਾ ਪਿਓ ਪੰਥਕ ਸੀਗਾ? ਸੰਤ ਭਿੰਡਰਾਂ ਵਾਲੇ ਨੂੰ ਸਾਰੀ ਦੁਨੀਆ ਪੰਥਕ ਮੰਨਦੀ ਆ, ਆਪਾਂ ਵੀ ਪੰਥਕ ਮੰਨਦੇ ਆ। ਅੰਮ੍ਰਿਤਪਾਲ ਉਸੇ ਤੌਰ ਤੇ ਚੱਲਿਆ ਹੋਇਆ ਸੀ। ਇਹ ਕਹਿੰਦਾ ਜੀਨ ਪਾ ਕੇ, ਕੁੜਤਾ ਪਜਾਮਾ ਪਾ ਕੇ, ਉਹ ਕੇਸਰੀ ਰੰਗ ਦਾ ਸਾਫਾ ਬੰਨ੍ਹ ਕੇ ਮਤਲਬ ਏਅਰਪੋਰਟ ਤੇ ਉਤਰਿਆ ਸੀ। ਉਹਦੀ ਤੋਰ ਦੇਖਣ ਵਾਲੀ ਸੀਗੀ।
ਪਰ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਪਹਿਲਾਂ ਉਹ ਕੁਝ ਹੋਰ ਸੀਗਾ ਯਾਰ। ਇਹ ਵੀ ਕਹਾਵਤ ਵਰਤੀ ਗਈ ਆ ਕਿ 100 ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਪਹਿਲਾਂ ਦੀ ਜ਼ਿੰਦਗੀ ਉਹਦੀ ਬੜੀ ਅਲੱਗ ਤਰ੍ਹਾਂ ਦੀ ਸੀ, ਐਸ਼ ਪ੍ਰਸਤੀ ਵਾਲੀ ਸੀਗੀ, ਸਾਰਾ ਕੁਝ ਸੀਗਾ, ਅਤੇ ਉਹ ਇੱਕ ਸਾਲ ਦੇ ਵਿੱਚ ਅਜਿਹਾ ਕੀ ਹੋਇਆ ਕਿ ਉਹਨੇ ਅੰਮ੍ਰਿਤ ਛਕ ਲਿਆ? ਅੰਮ੍ਰਿਤ ਛਕਣ ਤੋਂ ਬਾਅਦ ਉਸਨੇ ਲੋਕਾਂ ਨੂੰ ਪਿੱਛੇ ਲਾ ਲਿਆ। ਇਹ ਵੀ ਸਵਾਲ ਖੜ੍ਹੇ ਹੋ ਰਹੇ ਨੇ।
ਗਣਕਾ ਪਾਪਣ ਪਾਪਣ ਸੀਗੀ ਆਪਣੀ ਗੁਰਬਾਣੀ ਦੇ ਵਿੱਚ ਇੱਕ ਉਹ ਮਿਲਦੇ ਆ, ਸਦਨਾ ਕਸਾਈ ਸੀਗਾ, ਬਾਲਮੀਕੀ ਕਸਾਈ ਸੀ ਪਹਿਲਾਂ, ਠੀਕ ਹੈ। ਉਹਨਾਂ ਨੇ ਆਪਣਾ ਜੀਵਨ ਦੇ ਵਿੱਚ ਸੁਧਾਰ ਲਿਆਂਦਾ, ਸੁਧਾਰ ਲਿਆ ਕੇ ਇੱਕ ਮਿਸਾਲ ਬਣੇ ਨੇ ਤੇ ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦਾ ਨਾਮ ਦਰਜ ਹੋਇਆ, ਠੀਕ ਹੈ। ਸਦਨੇ ਕਸਾਈ ਵਰਗਿਆਂ ਦਾ, ਗਣਕਾ ਪਾਪਣ ਵਰਗਿਆਂ ਦਾ, ਠੀਕ ਹੈ ਨਾ, ਨਾਮ ਦਰਜ ਹੋਇਆ ਆਪਣੇ ਇਤਿਹਾਸ ਦੇ ਵਿੱਚ, ਹਨਾ। ਜੇ ਅੰਮ੍ਰਿਤਪਾਲ ਠੀਕ ਹੈ, ਅਯਾਸ ਉਹਦੀ ਪਿਛਲੀ ਜ਼ਿੰਦਗੀ ਆ, ਪਰ ਅਸੀਂ ਹੁਣ ਦੇਖਣਾ ਵੀ ਹੁਣ ਸਾਡੇ ਲਈ ਕੀ ਕਰ ਰਿਹਾ। ਅੱਗੇ ਤੋਂ ਮਤਲਬ ਜੇ ਕੋਈ ਇਹੋ ਜਿਹੀ ਡਿੰਗ ਪੱਟਣ ਨੂੰ ਪੱਟਣ ਵੀ ਨਹੀਂ ਦੇਵਾਂਗੇ। ਇਹ ਵੀ ਮਤਲਬ ਅੰਮ੍ਰਿਤਪਾਲ ਤੇ ਮਤਲਬ ਜਿਹੜੇ ਕੋਈ ਹੋਰ ਵੀ ਉਹਦਾ ਸਪੋਰਟਰ ਹੈ, ਇਹ ਵੀ ਗੱਲ ਕੰਨ ਖੋਲ ਕੇ ਸੁਣ ਲਵੇ ਵੀ ਜੇ ਅੰਮ੍ਰਿਤਪਾਲ ਪੰਥਕ ਬਣ ਕੇ ਬਾਦਲਾਂ ਵਾਂਗੂ ਕੌਮ ਨਾਲ ਗੱਦਾਰੀ ਕਰੂਗਾ ਤਾਂ ਜਿਵੇਂ ਬਾਦਲ ਪੰਥ ਚੋਂ ਛੇਕੇ ਨੇ, ਛੇਕਾਂਗੇ ਉਹਨੂੰ ਵੀ ਇਸੇ ਤਰੀਕੇ ਨਾਲ, ਠੀਕ ਹੈ। ਜਿੰਨਾ ਚਿਰ ਸਾਡੇ ਪੰਥ ਲਈ ਕਰਦਾ, ਸਾਡੀ ਜਾਨ ਵੀ ਉਹਦੇ ਲਈ ਹਾਜ਼ਰ ਹੈ, ਠੀਕ।
ਪਰ ਵਿਰਸਾ ਸਿੰਘ ਵਲਟੋਹਾ ਤਾਂ ਇਹ ਵੀ ਸਵਾਲ ਖੜ੍ਹੇ ਕਰਦਾ ਕਿ ਅਸੀਂ ਜਦੋਂ NS ਸਾਡੇ 'ਤੇ ਲੱਗਿਆ ਸੀ ਜਾਂ ਅਸੀਂ ਜੋ ਕੁਝ ਕੀਤਾ, ਇਹਦਾ ਸਾਲ ਵੀ ਨਹੀਂ ਹੋਇਆ ਜੇਲ੍ਹ ਦੇ ਵਿੱਚ, ਇਹ ਤਾਂ ਹੁਣੀ ਤੜਫਣ ਲੱਗ ਗਿਆ ਵੀ ਮੈਨੂੰ ਕੱਢੋ ਕੱਢੋ ਕੱਢੋ। ਵਿਰਸਾ ਸਿੰਘ ਵਲਟੋਹਾ ਤਾਂ ਵੱਡੇ ਵੱਡੇ ਇਲਜ਼ਾਮ ਲਗਾ ਰਹੇ ਆ,
ਉਹਨੇ ਕਦੇ ਨਹੀਂ ਕਿਹਾ ਮੈਨੂੰ ਕੱਢੋ, ਕਿੱਥੇ ਕਿਹਾ ਉਹਨੇ? ਕੋਈ ਬਿਆਨ ਦਿਖਾਓ ਸਾਹਮਣੇ ਉਹਦਾ ਆਇਆ ਹੋਇਆ, ਕੱਢੋ।
ਕਹਿੰਦੇ ਆਡੀਓ ਲੀਕ ਹੋ ਰਹੀਆਂ ਨੇ।
ਆਡੀਓ ਤਾਂ ਦੇਖੋ ਆਪਾਂ ਨੂੰ ਵੀ ਪਤਾ ਟੈਕਨੋਲੋਜੀ ਕਿੰਨੀ ਫਾਸਟ ਹੋ ਗਈ ਆ, ਠੀਕ ਹੈ। ਉਹਦੀ ਆਵਾਜ਼ ਬਣਾਈ ਜਾ ਰਹੀ ਹੈ, ਆਵਾਜ਼ ਬਣਾ ਕੇ ਬਹੁਤ ਕੁਝ ਹੋ ਰਿਹਾ।
ਕਦੇ ਖੰਡੇ ਦੀ ਮਾਤਾ ਦਾ ਬਿਆਨ ਤੋੜ ਮਰੋੜ ਕੇ ਸਾਹਮਣੇ ਲਿਆਂਦਾ ਜਾ ਰਿਹਾ, ਕਦੇ ਸੁਖਬੀਰ ਵਰਗੇ ਭੌਂਕਦੇ ਨੇ, ਕਦੇ ਉਹਦੀ ਆਵਾਜ਼ ਹੈ ਮਤਲਬ ਜਿਹੜੀ ਉਹ ਬਣਾ ਕੇ, ਆਡੀਓ ਤਾਂ ਪਹਿਲਾਂ ਵੀ ਲੀਕ ਹੋਈਆਂ ਨੇ, ਕਈ ਲੀਕ ਹੋਈਆਂ ਨੇ ਇਹਦੀਆਂ ਅੰਮ੍ਰਿਤਪਾਲ ਦੀਆਂ, ਫਿਰ ਉੱਥੇ ਲੋਕ ਕਿਤੇ ਸੁੱਤੇ ਪਏ ਸੀਗੇ, ਜਾਂ ਤਾਂ ਉਦੋਂ ਹੀ ਸਾਹਮਣੇ ਲੈ ਕੇ ਆਉਂਦੇ ਸਾਰਾ ਕੁਛ, ਹੈ ਨਾ। ਇਹ ਆਵਾਜ਼ ਬਣਾ ਕੇ ਉਹਦੀ ਉਹ ਦਿੱਤਾ ਗਿਆ। ਉਹਨੇ ਕਿਤੇ ਨਹੀਂ ਕਿਹਾ ਮੈਨੂੰ ਛੁਡਾਵੋ, ਹੁਣ ਵੀ ਨਹੀਂ ਕਹਿ ਰਿਹਾ। ਉਹ ਇਲੈਕਸ਼ਨ ਲੜਨ ਦੇ ਹੱਕ ਦੇ ਵਿੱਚ ਨਹੀਂ ਸੀਗੇ। ਸਰਦਾਰ ਸਿਮਰਨਜੀਤ ਸਿੰਘ ਮਾਨ ਗਏ ਸੀਗੇ ਵੀ ਭਾਈ ਸਾਰਿਆਂ ਨੂੰ, ਸਾਰੇ ਸਿੰਘਾਂ ਨੂੰ ਅਸੀਂ ਲੜਾਉਣੀ ਆ, ਪਰ ਉਹ ਮੰਨੇ ਨਹੀਂ ਸੀਗੇ। ਫਿਰ ਸੰਗਤ ਦਾ ਪ੍ਰੈਸ਼ਰ ਪਿਆ ਵੀ ਤੁਸੀਂ ਆਜ਼ਾਦ ਲੜ ਲਓ ਜੀ, ਠੀਕ ਹੈ।
ਇਸ ਸਵਾਲ ਤੇ ਮੈਂ ਬਾਅਦ 'ਚੋਂ ਆਊਂਗਾ। ਤੁਸੀਂ ਖੰਡੇ ਦੀ ਗੱਲ ਕੀਤੀ ਹੈ, ਉਹਨਾਂ ਦੀ ਮਾਤਾ ਜੀ ਦੀ ਵੀਡੀਓ ਵਾਇਰਲ ਹੋ ਰਹੀ ਆ ਔਰ ਕਈ ਅਕਾਲੀ ਆਗੂਆਂ ਨੇ ਵੀ, ਵਿਰਸਾ ਸਿੰਘ ਵਲਟੋਹਾ ਨੇ ਜਾਂ ਹੋਰ ਜਿਹੜੇ ਅਕਾਲੀ ਆਗੂ ਨੇ ਵੀਡੀਓ ਸ਼ੇਅਰ ਕਰਕੇ ਕਿਹਾ ਕਿ ਵੱਡਾ ਪੰਥਕ ਕਹਿਣ ਵਾਲਾ ਉਸਨੇ ਨੌਜਵਾਨ ਦੀ ਖੰਡੇ ਦੇ ਜਿਹੜੇ ਕਤਲ ਕੀਤਾ ਜਾਂ ਹੋਰ ਵੱਡੇ ਇਲਜ਼ਾਮ ਲਗਾਏ ਨੇ।
ਦੇਖੋ, ਖੰਡਾ ਉੱਥੇ ਸੀ ਤੇ ਇਹ ਇੱਥੇ ਸੀਗੇ ਸਿੰਘ, ਠੀਕ ਹੈ। ਸੱਚਾਈ ਵਾਹਿਗੁਰੂ ਜਾਣਦਾ, ਠੀਕ ਹੈ। ਪਰ ਉਹਦੀ ਆਵਾਜ਼ ਉਹਦੀ ਮਾਤਾ ਦੀ ਇਹ ਗੱਲ ਕਹਿ ਕੇ ਕਰੀ ਜਾ ਰਹੀ ਹੈ ਵੀ ਉਹ ਕਣਕਾਂ ਦੇ ਵਿੱਚ ਭੱਜਿਆ ਜਾ ਰਿਹਾ ਸੀ। ਦੇਖੋ, ਆਪਾਂ ਜਦੋਂ ਗੱਲਾਂ ਕਰਦੇ ਹਾਂ, ਇਹ ਤਾਂ ਨੈਚੁਰਲੀ ਆਉਂਦਾ ਵੀ ਅੰਮ੍ਰਿਤਪਾਲ ਕਿੱਧਰ ਨੂੰ ਗਿਆ। ਤੁਸੀਂ ਜੇ ਮੈਨੂੰ ਪੁੱਛੋਗੇ ਵੀ ਅੰਮ੍ਰਿਤਪਾਲ ਗਿਆ ਕਿੱਧਰ ਨੂੰ, ਮੈਂ ਕਹੂੰਗੀ ਵੀ ਹਾਂ, ਉੱਥੋਂ ਜਦੋਂ ਉਹ 'ਤੇ ਅਟੈਕ ਹੋਇਆ, ਉੱਥੋਂ ਸੜਕ ਤੋਂ ਉਹ ਖੇਤਾਂ 'ਚ ਨੂੰ ਹੋ ਲਿਆ, ਖੇਤਾਂ 'ਚ ਨੂੰ ਉਸ ਤਰੀਕੇ ਨਾਲ ਉਹ ਬਾਹਰ ਨਿਕਲ ਗਿਆ। ਇਹ ਤਾਂ ਨੋਰਮਲ ਗੱਲ ਹੈ। ਜੇ ਮੇਰੀ ਇਸੇ ਗੱਲ ਨੂੰ ਤੋੜ ਮਰੋੜ ਕੇ ਕਿਸੇ ਹੋਰ ਢੰਗ ਨਾਲ ਪੇਸ਼ ਕੀਤਾ ਜਾਂਦਾ, ਉਹ ਤਾਂ ਗਲਤ ਹੈ ਨਾ, ਉਹ ਗਲਤ ਹੈ। ਉਸੇ ਤਰੀਕੇ ਨਾਲ ਉਹ ਮਾਤਾ ਨੂੰ, ਬਿਰਧ ਮਾਤਾ ਨੂੰ, ਇੱਕ ਸਾਡੇ ਸ਼ਹੀਦ ਦੀ ਮਾਤਾ ਨੂੰ ਇਹ ਇਸ ਢੰਗ ਨਾਲ ਵਿਰਸਾ ਸਿੰਘ ਵਲਟੋਹੇ ਵਰਗੇ ਜਾਂ ਬਾਦਲ ਵਰਗੇ ਵਰਤਦੇ ਨੇ। ਬਾਦਲੋ, ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ, ਆਪਦੀ ਜਿਹੜੀ ਡੁੱਬਦੀ ਬੇੜੀ ਹੈ, ਜਿਹਦੇ 'ਚ ਅਨੇਕਾਂ ਹੀ ਛੇਕ ਹੋ ਚੁੱਕੇ ਨੇ, ਤੁਸੀਂ ਉਹਦੀ ਰਿਪੇਅਰ ਕਰੋ, ਤੁਸੀਂ ਉਹਨੂੰ ਠੀਕ ਕਰਾਵੋ, ਨਾ ਕਿ ਆਪਦੀ ਬੇੜੀ ਦੇ ਵਿੱਚ ਵੱਟੇ ਪਾਵੋ।
ਤੇ ਪ੍ਰਕਾਸ਼ ਸਿੰਘ ਬਾਦਲ, ਬਿਲਕੁਲ ਤੁਸੀਂ ਕਹਿੰਦੇ ਹੋ ਪਾਰਟੀ ਦੀ ਗੱਲ ਕੀਤੀ ਆ, ਪ੍ਰਕਾਸ਼ ਸਿੰਘ ਬਾਦਲ ਹੁਣਾਂ ਵੇਲੇ ਪਾਰਟੀ ਕਾਫੀ ਮਜ਼ਬੂਤ ਸੀ, ਸੁਖਬੀਰ ਸਿੰਘ ਪ੍ਰਧਾਨ ਚੁਣੇ ਗਏ, ਇਹਨਾਂ ਨੇ ਮਾਫੀ ਮੰਗੀ ਵੀ ਪੰਥ ਤੋਂ ਮੈਂ ਮਾਫੀ ਮੰਗਦਾ, ਤੁਸੀਂ ਕਿਹਾ ਡੁੱਬਦੀ ਬੇੜੀ ਆ, ਬਹੁਤ ਲੋਕ ਉੱਥੇ ਉਹਨਾਂ ਦੇ ਨਾਲ ਜੁੜ ਗਏ ਵੀ ਭਾਵਨਾ ਦੇ ਤੌਰ ਤੇ ਵੀ ਅੱਜ ਮਾਫੀ ਮੰਗ ਲਈ ਸੁਖਬੀਰ ਬਾਦਲ ਨੇ। ਪਰ ਸਿਮਰਨਜੀਤ ਸਿੰਘ ਮਾਨ ਹੁਣੀ ਖਡੂਰ ਸਾਹਿਬ ਦੀ ਸੀਟ ਛੱਡ ਦਿੰਦੇ ਨੇ, ਜੇ ਸੁਖਬੀਰ ਸਿੰਘ ਬਾਦਲ ਉੱਥੇ ਦੀ ਸੀਟ ਛੱਡ ਦਿੰਦੇ ਤਾਂ ਪਾਰਟੀ ਮਜ਼ਬੂਤ ਹੁੰਦੀ ਜਾਂ ਪਾਰਟੀ ਨੂੰ ਘਾਟਾ ਪੈਂਦਾ?
ਬਿਲਕੁਲ ਮਜ਼ਬੂਤ ਹੁੰਦੀ, ਪਾਰਟੀ ਮਜ਼ਬੂਤ ਹੁੰਦੀ। ਜਿਹੜੇ ਸਾਡੇ ਮਤਲਬ ਮੰਨ ਕੇ ਚਲੋ ਮੇਰੀ ਪਿਓ ਦੀ ਉਮਰ ਦੇ ਨੇ ਜਾਂ ਕੁਛ ਬਜ਼ੁਰਗ ਸਾਡੇ ਘਰਾਂ ਦੇ ਵਿੱਚ ਇਹੋ ਜਿਹੇ ਬੈਠੇ ਨੇ ਜਿਹੜੇ 90-90 ਸਾਲ ਦੇ ਨੇ, 95 ਸਾਲ ਦੇ ਨੇ, ਉਹ ਹਜੇ ਵੀ ਕਹਿੰਦੇ ਨੇ ਤੱਕੜੀ ਬਾਬੇ ਨਾਨਕ ਵਾਲੀ ਤੱਕੜੀ ਸਾਡੀ, ਹੈ ਨਾ। ਪਰ ਇਹਨਾਂ ਨੇ ਖੇ ਕਰਤੀ, ਇਹਨਾਂ ਨੇ ਉਹਨਾਂ ਦੇ ਮਨਾਂ ਦੇ ਵਿੱਚ ਵੀ ਨਫ਼ਰਤ ਭਰਤੀ। ਜੇ ਖਡੂਰ ਸਾਹਿਬ ਵਾਲੀ ਸੀਟ ਵਿਰਸਾ ਸਿੰਘ ਵਲਟੋਹਾ ਛੱਡ ਦਿੰਦਾ ਤਾਂ ਇਹਦੀ ਸ਼ਾਖ ਪਾਰਟੀ ਦੀ ਮਜ਼ਬੂਤ ਹੋਣੀ ਸੀ, ਨਾ ਕਿ ਆਹ ਢਾਹ ਲੱਗਣੀ ਸੀ ਜਿਹੜੇ ਦੇ ਪੁੱਠੇ ਬਿਆਨਾਂ ਨਾਲ, ਗੱਪੀ ਦੇ ਬਿਆਨਾਂ ਨਾਲ ਜਿਹੜੀ ਹੁਣ ਢਾਹ ਲੱਗਦੀ ਹੈ, ਇਹ ਤੋਂ ਕਿਤੇ ਨਾ ਕਿਤੇ ਬਚਾਅ ਹੋ ਜਾਣਾ ਸੀਗਾ।
ਤੇ ਇੱਕ ਇਹ ਵੀ ਵਿਰੋਧੀ ਚਾਹੇ ਕਾਂਗਰਸੀ ਹੋਣ, ਚਾਹੇ ਕੁਲਵੀਰ ਜੀਰਾ ਹੋਵੇ, ਚਾਹੇ ਮੁੱਖ ਮੰਤਰੀ ਭਗਵੰਤ ਮਾਨ ਹੋਣ, ਚਾਹੇ ਲਾਲਜੀਤ ਭੁੱਲਰ ਹੋਵੇ, ਕਿ ਉਹ ਤਾਂ ਅਜਿਹੀਆਂ ਸਪੀਚਾਂ ਦੇ ਰਿਹਾ ਸੀ, ਅਜਿਹੇ ਬਿਆਨ ਦੇ ਰਿਹਾ ਸੀ ਕਿ ਆ ਜੋ ਕੌਮ ਲਈ ਸ਼ਹੀਦ ਹੋ ਜਾਵੋ, ਕੌਮ ਤੁਹਾਨੂੰ ਹਾਕਾਂ ਮਾਰਦੀ ਆ, ਅਸੀਂ ਐਂ ਕਰ ਦਾਂਗੇ, ਵੀ ਉਹ ਤਾਂ ਤੁਹਾਡੇ ਮੁੰਡਿਆਂ ਨੂੰ ਮਰਵਾਉਣਾ ਚਾਹੁੰਦਾ, ਅਜਿਹੇ ਬਿਆਨ ਆ ਰਹੇ ਨੇ।
ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਪੰਜ ਪਿਆਰੇ ਸਾਜੇ ਸੀਗੇ, ਉਹਨਾਂ ਨੇ ਤਲਵਾਰ ਖੜੀ ਕਰਕੇ ਕਿਹਾ ਸੀਗਾ ਵੀ ਸਿੰਘੋ ਆਓ, ਪੰਜ ਸਿਰ ਕਿਹੜਾ ਦੇ ਰਿਹਾ। ਉਦੋਂ ਵੀ ਪੰਡਾਲ ਛੱਡ ਕੇ ਲੋਕ ਭੱਜ ਗਏ ਸੀਗੇ, ਠੀਕ ਹੈ। ਪੰਜ ਪਿਆਰੇ ਸਾਡੇ ਚੁਣੇ ਜਾਂਦੇ ਨੇ, ਉਸ ਤੋਂ ਬਾਅਦ ਪੰਥ ਚੱਲਦਾ ਅੱਗੇ, ਪੰਥ ਚੜ੍ਹਦੀ ਕਲਾ ਦੇ ਵਿੱਚ ਜਾਂਦਾ। ਉਸ ਤੋਂ ਬਾਅਦ ਸੰਤ ਭਿੰਡਰਾਂ ਵਾਲੇ ਆਉਂਦੇ ਨੇ, ਸੰਤ ਭਿੰਡਰਾਂ ਵਾਲਿਆਂ ਨੇ ਇਹੀ ਗੱਲ ਕਹੀ ਸੀਗੀ ਵੀ ਇੱਕ ਪੁੱਤ ਕੌਮ ਨੂੰ ਦੇ ਦਿਓ, ਠੀਕ ਹੈ ਨਾ। ਹੁਣ ਵੀ ਮਤਲਬ ਬਹੁਤ ਜਿਹੜੇ ਸਾਡੇ ਸੂਰਮੇ ਨੇ ਇਹੀ ਗੱਲ ਕਹਿੰਦੇ ਨੇ ਵੀ ਹਾਂ, ਪੰਜਾਬੀਆਂ ਨੂੰ ਵੱਧ ਪੁੱਤ ਜੰਮਣੇ ਚਾਹੀਦੇ ਨੇ, ਇੱਕ ਆਪਣੇ ਕੌਮ ਦੇ ਲੇਖੇ ਲਾਉਣਾ ਚਾਹੀਦਾ, ਲਾਉਣਾ ਵੀ ਚਾਹੀਦਾ, ਲਾਉਣਾ ਵੀ ਚਾਹੀਦਾ। ਜੇ ਅੰਮ੍ਰਿਤਪਾਲ ਇਹ ਗੱਲ ਕਹਿੰਦਾ ਸੀਗਾ ਸਾਨੂੰ ਆਪਣੇ Punjab ਨੂੰ ਬਚਾਓ, ਉਹਦੇ ਪੰਥ ਨੂੰ ਬਚਾਓ, ਤਾਂ ਕੋਈ ਮਾੜੀ ਗੱਲ ਨਹੀਂ ਸੀ। ਜਿਹੜਾ ਇਹ ਕਹਿੰਦਾ ਨਾ ਭਗਵੰਤ ਮਾਨ, ਭਗਵੰਤ ਮਾਨ ਤਾਂ ਪੂਰਾ ਕੇਜਰੀਵਾਲ ਦੇ ਰਾਹਾਂ ਤੇ ਚੱਲਦਾ। ਅੱਜ ਦੀਪ ਸਿੱਧੂ ਦੇ ਬੋਲ ਯਾਦ ਆਉਂਦੇ ਨੇ ਜਦੋਂ ਉਹ ਕਹਿੰਦਾ ਸੀਗਾ ਇਹ ਤਾਂ ਬੇਅੰਤਾ ਬੁੱਚੜ ਬਣੂਗਾ, ਬੇਅੰਤਾ ਬੁੱਚੜ ਭਗਵੰਤ ਮਾਨ ਬਣ ਗਿਆ। ਤੇ ਇੱਕ ਦੀਪ ਸਿੱਧੂ ਦੀ ਫਿਲਮ ਤੁਸੀਂ ਸ਼ਾਇਦ ਦੇਖੀ ਹੋਊਗੀ, ਉਹਦੇ ਵਿੱਚ ਕਹਿੰਦਾ, ਮੈਂ ਭਗਵੰਤ ਮਾਨ ਨੂੰ ਜਵਾਬ ਦੇਣਾ ਚਾਹੁੰਦੀ ਹਾਂ, ਭਗਵੰਤ ਮਾਨਾ ਤੈਨੂੰ ਤੇ ਤੇਰੇ ਕੇਜਰੀਵਾਲ ਨੂੰ ਦੀਪ ਸਿੱਧੂ ਦੀਆਂ ਦੋ ਲਾਈਨਾਂ ਮੈਂ ਯਾਦ ਕਰਾਉਣੀ ਆ। ਉਹ ਗੱਲ ਕਹਿੰਦਾ, ਕਹਿੰਦਾ ਲਾਲਾ ਤੂੰ ਬੜੀ ਕੁੱਤੀ ਸ਼ੈਅ ਆ, ਤੂੰ ਬੜੀ ਕੁੱਤੀ ਸ਼ੈਅ ਆ, ਅਸੀਂ ਚੋਣਾਂ ਲੜਾਂਗੇ ਤੇ ਤੈਨੂੰ ਜਿੱਤ ਕੇ ਵੀ ਦਿਖਾਵਾਂਗੇ, ਠੀਕ ਹੈ। ਇਹੀ ਸਾਡਾ ਮਤਲਬ ਇਹਨਾਂ ਨੂੰ ਕਹਿਣਾ ਸਾਰੇ ਲੀਡਰਾਂ ਨੂੰ, ਚਾਹੇ ਉਹ ਲਾਲਜੀਤ ਭੁੱਲਰ ਹੈ, ਚਾਹੇ ਆਹ ਬੁੱਚੜ ਹੈ, ਕੋਈ ਵੀ ਆ, ਅਸੀਂ ਉਹਨੂੰ ਇਹੀ ਗੱਲ ਕਹਿਣਾ ਜੇ ਬਾਈ ਜੀ ਚੋਣਾਂ ਲੜਾਂਗੇ ਵੀ ਤੇ ਜਿੱਤਾਂਗੇ ਵੀ।
ਤੇ ਇੱਕ ਗੱਲ ਇਹ ਆ ਕਿ ਅੱਜ ਅੰਮ੍ਰਿਤਪਾਲ ਚੋਣਾਂ 'ਚ ਆ ਗਿਆ, ਪਹਿਲਾਂ ਉਹ ਚੰਗਾ ਸੀ ਅਕਾਲੀਆਂ ਦੇ ਲਈ, ਹੈ ਨਾ?
ਹਾਂਜੀ।
ਤੁਸੀਂ ਪੰਥ ਦੀ ਗੱਲ ਕਰੀਏ, ਉਹ ਵੀ ਮੈਂ ਸਵਾਲ ਲੂੰ, ਪਰ ਅੱਜ ਮੈਂ ਇਹ ਕਹਿਣਾ ਵੀ ਅੱਜ ਉਹ ਬੁਰਾ ਹੋ ਗਿਆ ਅਕਾਲੀਆਂ ਦੇ ਲਈ। ਪਹਿਲਾਂ ਪਾਰਲੀਮੈਂਟ ਵਿੱਚ ਵੀ ਹਰ ਇੱਕ ਕਾਂਗਰਸੀ ਅਕਾਲੀਆਂ ਨੇ ਮੁੱਦਾ ਚੱਕਿਆ ਕਿ NSA ਕਿਉਂ ਨੌਜਵਾਨਾਂ 'ਤੇ ਲਾਇਆ। ਅੱਜ ਉਹ ਚੋਣ ਮੈਦਾਨ 'ਚ ਉਤਰ ਆਇਆ, ਅੱਜ ਉਹ ਸਾਰਿਆਂ ਦੇ ਲਈ, ਵਿਰੋਧੀ ਪਾਰਟੀਆਂ ਲਈ ਉਹ ਬੁਰਾ ਹੋ ਗਿਆ।
ਮੈਂ ਤਾਂ ਇੱਕ ਗੱਲ ਪੁੱਛਣਾ ਚਾਹੁੰਦੀ ਹਾਂ ਸੁਖਬੀਰ ਬਾਦਲ ਨੂੰ। ਸੁਖਬੀਰ ਬਾਦਲ ਨੂੰ ਅੱਜ ਅੰਮ੍ਰਿਤਪਾਲ election ਲੜਦਾ, ਉਹਨੂੰ ਬੁਰਾ ਲੱਗਣ ਲੱਗ ਗਿਆ। ਜਿੱਦਣ ਸਰਸੇ ਵਾਲੇ ਨੇ ਇੱਕ ਵੱਡੀ ਮਾਲਾ ਦੇ ਵਿੱਚ, ਸਰਸੇ ਵਾਲਾ ਆਪਾਂ ਨੂੰ ਪਤਾ ਵੀ ਮਾੜਾ, ਸਰਸੇ ਵਾਲੇ ਦੀ ਗੁਫਾ ਵੀ ਬਦਨਾਮ ਹੈ, ਠੀਕ ਹੈ, ਸਰਸੇ ਵਾਲੇ ਦੀ ਬੁੱਕਲ ਦੇ ਵਿੱਚ ਹਰਸਿਮਰਤ ਖੜੀ ਹੈ ਤੇ ਵੱਡੇ ਹਾਰ ਦੇ ਵਿੱਚੋਂ ਜੱਫੀ ਪਾਈ ਖੜਾ, ਉਦੋਂ ਉਹਨੇ ਆਪਣੀ ਤੀਵੀਂ ਨੂੰ ਨਹੀਂ ਟੋਕਿਆ, ਉਦੋਂ ਉਹਨੇ ਆਪਣੀ ਤੀਵੀਂ ਨੂੰ ਨਹੀਂ ਕਿਹਾ ਵੀ ਜਾ ਮੈਂ ਨਹੀਂ ਤੈਨੂੰ ਰੱਖਦਾ, ਤੂੰ ਤਾਂ ਸਰਸੇ ਵਾਲੇ ਦੀ ਬੁੱਕਲ 'ਚ ਵੜੀ ਵੀ ਆ, ਠੀਕ ਹੈ। ਅੱਜ ਅੰਮ੍ਰਿਤਪਾਲ ਤੇ ਤਾਂ ਸਵਾਲ ਚੱਕਣੇ ਆ ਗਏ। ਪਹਿਲਾਂ ਬਾਈ ਸਵਾਲ ਤੂੰ ਆਪਦੇ ਘਰੇ ਚੱਕ, ਬਾਅਦ 'ਚ ਸਾਡੇ ਅੰਮ੍ਰਿਤਪਾਲ ਨੂੰ ਜਾਂ ਮਤਲਬ ਜਿਹੜਾ ਸਾਡਾ ਪੰਥਕ ਲੀਡਰ, ਸਾਡਾ ਕੋਈ ਪੰਥਕ ਆਗੂ ਉੱਠਦਾ, ਬਾਅਦ 'ਚ ਤੈਨੂੰ ਉਹਨੂੰ ਸਵਾਲ ਕਰਨ ਦਾ ਹੱਕ ਹੈ।
ਤੇ ਹੁਣ ਗੱਲ ਕਰਦੇ ਆ ਪੰਥ ਦੀ, ਹੈ ਨਾ? ਤੁਸੀਂ ਵੀ ਕਹਿੰਦੇ ਹੋ ਵੀ ਪੰਥ ਨੂੰ ਇੱਕ ਬੰਦਾ, ਪਹਿਲਾਂ ਵੀ ਕਹਿੰਦੇ ਸੀ, ਹੈ ਨਾ, ਇੱਕ ਨੌਜਵਾਨ, ਇੱਕ ਬੱਚਾ ਪੰਥ ਨੂੰ ਵਾਰਨ ਦੇਣਾ ਚਾਹੀਦਾ। ਪੰਥ ਨੂੰ ਹੋਇਆ ਹੋਇਆ ਕੀ ਆ, ਹੈ ਨਾ, ਇਸ ਵਕਤ? ਪਹਿਲਾਂ ਮੈਂ ਮੰਨ ਸਕਦਾ ਵੀ ਪਹਿਲਾਂ ਸੰਘਰਸ਼ ਸੀ, ਯੋਧੇ ਸੀ, ਉਹਨਾਂ ਨੂੰ ਲੋੜ ਸੀ। ਹਿੰਦੂ ਕਹਿ ਰਹੇ ਨੇ ਕਿ ਅਸੀਂ ਹਿੰਦੂਆਂ ਦੇ ਲਈ ਅਸੀਂ ਇਹ ਕਰਨਾ, ਹੁਣ ਸਿੱਖ ਕਹਿ ਰਹੇ ਵੀ ਪੰਥ ਨੂੰ ਖਤਰਾ ਕੀ ਆ। ਆਮ ਲੋਕ ਕਹਿ ਰਹੇ ਵੀ ਸਾਨੂੰ ਤਾਂ ਕੋਈ ਖਤਰਾ ਨਹੀਂ, ਪਰ ਤੁਸੀਂ ਕਹਿ ਰਹੇ ਹੋ ਵੀ ਪੰਥ ਨੂੰ ਨੌਜਵਾਨ ਦੀ ਜਿਹੜੀ ਬਲੀ ਦੇਣੀ ਚਾਹੀਦੀ, ਸਿੱਧੀ ਭਾਸ਼ਾ 'ਚ ਗੱਲ ਕਰੀਏ, ਪਰ ਕਿਉਂ ਦੇਣੀ ਚਾਹੀਦੀ?
RSS ਤੁਸੀਂ ਸੁਣੀ ਹੈ, RSS ਸੰਸਥਾ ਇੱਕ ਹੈ ਨਾ, ਰਾਸ਼ਟਰੀ ਸਿੱਖ ਸੰਗਤ ਸੰਸਥਾ ਹੈ ਨਾ।
ਬਿਲਕੁਲ ਸੁਣਿਆ
ਇਹਨਾਂ ਦਾ ਕੰਮ ਕੀ ਹੈ?
ਜੀ।
ਇਹਨਾਂ ਦਾ ਕੰਮ ਹੈ ਵੀ ਜਿਹੜਾ ਸਿੱਖ ਧਰਮ ਹੈ, ਸਿੱਖ ਕੌਮ ਹੈ, ਇਹਨੂੰ ਖਤਮ ਕਰਨਾ, ਇਹਨੂੰ ਕਿਸੇ ਵੀ ਢੰਗ ਨਾਲ ਖਤਮ ਕਰਨਾ। ਇਹ ਅੱਜ ਦੀ ਨਹੀਂ ਚੱਲੀ ਆ ਰਹੀ। ਇਹ ਜਦੋਂ ਅੰਗਰੇਜ਼ਾਂ ਨੇ Punjab ਦੇ ਵਿੱਚ ਪੈਰ ਪਾਉਣਾ ਚਾਹਿਆ, ਮਹਾਰਾਜਾ ਰਣਜੀਤ ਸਿੰਘ ਨੇ ਉਹਨੂੰ ਰੋਕਿਆ। ਅਬਦਾਲੀ ਨੇ ਪੈਰ ਪਾਉਣਾ ਚਾਹਿਆ, ਅਬਦਾਲੀ ਨੂੰ ਉਹਨੇ ਰੋਕਿਆ, ਠੀਕ ਹੈ, ਆਪਣੇ ਸਿੱਖਾਂ ਨੇ ਹੀ ਰੋਕਿਆ।
ਜੀ ਬਿਲਕੁਲ
ਸ਼ੁਰੂ ਤੋਂ ਮਤਲਬ ਇਹ ਚੱਲੀ ਆ ਰਹੀ ਹੈ। ਸ਼ੁਰੂ ਤੋਂ ਸਾਡੇ ਦੁਸ਼ਮਣ ਸਾਰੇ ਖਿੱਤਿਆਂ ਨਾਲੋਂ ਦੁਸ਼ਮਣ ਸਿੱਖਾਂ ਦੇ ਵੱਧ ਨੇ।
ਜੀ
ਹਰ ਇੱਕ ਮਤਲਬ ਚਾਹੇ ਉਹ ਮੁਗਲ ਆਏ ਨੇ, ਚਾਹੇ ਉਹ ਕੋਈ ਵੀ ਚੜ੍ਹ ਕੇ ਆਇਆ ਸਾਡੇ 'ਤੇ, ਮਤਲਬ ਸਿਕੰਦਰ ਵਰਗਾ, ਕੋਈ ਅਬਦਾਲੀ ਵਰਗਾ, ਕੋਈ ਆਹ ਸੀਗਾ ਬਾਬਰ ਵਰਗਾ, ਅਤੇ ਚਾਹੇ ਅੱਜ ਦੀ ਘੜੀ ਦੇ ਵਿੱਚ ਚਾਹੇ ਮੋਦੀ ਵਰਗੇ ਨੇ, ਠੀਕ ਹੈ, ਦੁਸ਼ਮਣ ਸਾਡੇ ਹੀ ਵੱਧ ਨੇ।
ਜੀ।
ਕਾਰਨ ਕੀ ਹੈ? Punjab ਦੀ ਜਿਹੜੀ ਮਿੱਟੀ ਉਪਜਾਊ ਹੈ, Punjab ਦਾ ਜਿਹੜਾ ਖੂਨ ਆ ਉਹ ਗਰਮ ਹੈ ਅਤੇ ਅਣਖ ਵਾਲਾ, ਠੀਕ ਹੈ।
ਪਰ ਗੱਲਾਂ ਲੰਬੀਆਂ ਹੋ ਜਾਣੀਆਂ ਨੇ। ਮੈਂ ਤੁਸੀਂ ਮੋਦੀ ਦੀ ਗੱਲ ਕਰੀ, ਮੋਦੀ ਤਾਂ ਸੇਵਾ ਕਰ ਰਹੇ ਆ ਔਰ ਮੋਦੀ ਦੇ ਭਗਤ ਜਾਂ ਜਿਹੜੇ ਬੀਜੇਪੀ ਦੇ ਆਗੂ ਉਮੀਦਵਾਰ ਨੇ, ਉਹ ਕਰ ਰਹੇ ਨੇ ਵੀ ਮੋਦੀ ਸਾਹਿਬ ਨੇ ਤਾਂ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲਾਇਆ, ਇੰਨੇ ਸਾਲ ਬੀਤ ਕੇ ਕਿਸੇ ਨੇ ਨਹੀਂ ਖੁਲਾਇਆ, ਉਹਦਾ ਮੋਦੀ ਸਾਹਿਬ ਦੀ ਸ਼ਲਾਘਾ ਕਰ ਰਹੇ ਨੇ।
ਨਵਜੋਤ ਸਿੱਧੂ ਨੇ ਗੱਲ ਕੀਤੀ ਸੀਗੀ ਲਾਂਘਾ ਖੁਲ੍ਹਾਉਣ ਦੀ, ਠੀਕ ਹੈ।
ਹੂੰ ਹੂੰ
ਉੱਧਰੋਂ ਜਿਹੜਾ ਪਾਕਿਸਤਾਨ ਵਾਲਾ ਪ੍ਰਧਾਨ ਮੰਤਰੀ ਸੀਗਾ, ਉਹਨੇ ਲਾਂਘਾ ਖੋਲ੍ਹਤਾ ਸੀਗਾ। ਇਹਨੂੰ ਬੇਸ਼ਰਮੀ ਦੇ ਮਾਰੇ ਨੂੰ ਲਾਂਘਾ ਖੋਲ੍ਹਣਾ ਪਿਆ, ਬੇਸ਼ਰਮੀ ਦੇ ਮਾਰੇ ਨੂੰ ਇਹਨੂੰ ਲਾਂਘਾ ਖੋਲ੍ਹਣਾ ਪਿਆ ਵੀ ਮੈਂ ਮਾੜਾ ਨਾ ਪੈ ਜਾਵਾਂ।
ਹੂੰ
ਪਰ ਜਿਹੜੀਆਂ ਇਹਨਾਂ ਨੇ ਕਰਤੂਤਾਂ ਕੀਤੀਆਂ ਨੇ, ਭਗਵੰਤ ਮਾਨ ਬਾਰ-ਬਾਰ ਕਹਿੰਦਾ ਵੀ NSA ਮੈਂ ਨਹੀਂ ਲਾਈ ਹੈਗੀ, ਅਮਿਤ ਸ਼ਾਹ ਉਹਨਾਂ ਨੇ ਲਾਈ ਹੈ। ਇਹ ਦੋਹੇ ਯਾਰ ਨੇ, ਦੋਹੇ ਯਾਰ ਰਲੇ ਹੋਏ ਨੇ। ਇੱਕ ਸੈਂਟਰ 'ਚ ਬੈਠਾ ਸਾਡੇ 'ਤੇ ਜ਼ੁਲਮ ਕਰ ਰਿਹਾ, ਇੱਕ Punjab 'ਚ ਬੈਠਾ ਸਾਡੇ 'ਤੇ ਜ਼ੁਲਮ ਕਰ ਰਿਹਾ, ਦੋਹੇ ਇੱਕ ਨੇ। ਇਹਨਾਂ ਤੋਂ ਦੋਹਾਂ ਤੋਂ ਹੀ ਸਾਨੂੰ ਖਤਰਾ ਹੈ, Punjab ਦੇ ਹਰ ਇੱਕ ਮਤਲਬ ਨੌਜਵਾਨ ਨੂੰ ਖਤਰਾ ਹੈ। ਸਾਨੂੰ ਕੀ ਕਰਦੇ ਨੇ, ਭਗਵੰਤ ਮਾਨ ਨੇ ਤਾਂ ਇੱਥੋਂ ਤੱਕ ਕਹਿਤਾ ਸੀਗਾ, ਕਹਿੰਦਾ ਤੁਸੀਂ ਆਈਲੈਟਸ ਕਰੋ, ਮੈਂ ਲੋਨ ਤੁਹਾਨੂੰ ਦਊਂਗਾ ਵਿਦੇਸ਼ ਜਾਣ ਲਈ। ਇੱਕ ਪਾਸੇ ਕਹਿੰਦਾ ਸੀ ਅੰਗਰੇਜ਼ ਇੱਥੇ ਨੌਕਰੀਆਂ ਕਰਨ ਆਉਣਗੇ, ਅੰਗਰੇਜ਼ਾਂ ਨੂੰ ਨੌਕਰੀਆਂ ਕਰਨ ਆਪਦੇ ਆਪਦੇ ਬੱਚਿਆਂ ਨੂੰ ਇਹ ਦੇ ਦੇ। ਇਹਦਾ ਕੰਮ ਕੀ ਫੜਿਆ ਹੋਇਆ? ਅੰਨਾ ਵੰਡੇ ਰਿਓੜੀਆਂ ਮੁੜ ਕੁੜ ਆਪਣਿਆਂ ਨੂੰ। ਇਹਨੇ ਹਰਿਆਣੇ 'ਚ ਵਿਆਹ ਕਰਾ ਲਿਆ, ਹਰਿਆਣੇ ਦੇ ਇੱਕ ਪਿੰਡ ਦੇ 25 ਨੌਜਵਾਨਾਂ ਨੂੰ ਪਟਵਾਰੀ ਲਾਤਾ ਅਤੇ ਹੋਰ ਇੰਜੀਨੀਅਰ ਲਾਤੇ। ਇੱਕ ਰਾਜਸਥਾਨ ਦਾ ਇੰਜੀਨੀਅਰ ਮੇਰੇ ਗੁਆਂਢ ਦੇ ਵਿੱਚ ਰਹਿ ਰਿਹਾ, ਠੀਕ ਹੈ। ਬਾਹਰਲੀਆਂ ਸਟੇਟਾਂ ਤੋਂ ਲੈ ਕੇ ਵੱਡੇ ਪੱਧਰ 'ਤੇ ਪੈਸਾ ਇਹਨਾਂ ਨੇ ਉਹ ਕੀਤਾ। ਕੌਣ ਕਹਿੰਦਾ Punjab ਦੇ ਵਿੱਚ ਟੈਲੈਂਟ ਨਹੀਂ ਹੈ? ਕਹਿੰਦਾ ਪੜ੍ਹੇ ਲਿਖਿਆਂ ਦੀ ਮਤਲਬ ਇੱਥੇ ਡਿਬੇਟ ਹੁੰਦੀ ਹੈ, ਜਦੋਂ ਪਬਲਿਕ ਡਿਬੇਟ ਹੁੰਦੀ ਹੈ, ਇਹਨਾਂ ਦੇ ਮੁੱਦੇ ਤਾਂ ਮਤਲਬ ਇਹਨਾਂ ਤੋਂ ਕੋਈ ਜਵਾਬ ਤਾਂ ਦਿੱਤਾ ਨਹੀਂ ਜਾਂਦਾ, ਲਲਕਾਰੇ ਮਾਰ ਲੈਂਦੇ ਨੇ, ਹੁਰਕਰੇ ਮਾਰ ਲੈਂਦੇ ਨੇ। ਮੈਨੂੰ ਇੱਥੋਂ ਤੱਕ ਕਿਹਾ ਗਿਆ, ਪੂਰੇ ਭਾਰਤ ਦੇ ਵਿੱਚ ਪਹਿਲੀ ਔਰਤਾਂ ਦੀ ਯੂਨੀਅਨ ਬਣਾਈ ਆ ਮੈਂ, ਪਹਿਲੀ ਔਰਤਾਂ ਦੀ ਯੂਨੀਅਨ, ਕਿਸਾਨ ਯੂਨੀਅਨ ਲਾ ਲਓ, ਮਜ਼ਦੂਰ ਯੂਨੀਅਨ ਲਾ ਲਓ, ਮਹਿਲਾ ਯੂਨੀਅਨ ਲਾ ਲਓ, ਮੈਂ ਬਣਾਈ ਹੈ ਨਾ।
ਜੀ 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 ਜੀ।
ਇੱਥੇ ਇਹਨਾਂ ਦਾ ਇੱਕ ਬੰਦਾ ਮਡੋਫਲ ਤੋਂ ਆ, ਉਹ ਮੁੰਡਾ ਆਮ ਆਦਮੀ ਪਾਰਟੀ ਦਾ ਬੰਦਾ, ਮੈਨੂੰ ਕਹਿੰਦਾ ਇਹ ਤਾਂ ਕਿਸਾਨ ਹੀ ਨਹੀਂ, ਇਹ ਕਿਹੜਾ ਖੇਤੀ ਕਰਦੀ ਆ।
ਆਮ ਆਦਮੀ ਪਾਰਟੀ ਦਾ ਬੰਦਾ
ਬਾਈ ਜੇ ਮੇਰੇ ਖੇਤੀ ਹੁੰਦੀ, ਜੇ ਮੇਰੇ ਜ਼ਮੀਨ ਹੁੰਦੀ, ਮੈਂ ਕਹਿੰਦੀ ਹਾਂ ਮੈਂ ਮਜ਼ਦੂਰ ਹਾਂ, ਮੈਂ ਕਹਿੰਦੀ ਹਾਂ ਮੈਂ ਮਜ਼ਦੂਰ ਹਾਂ। ਜੇ ਮੇਰੇ ਜ਼ਮੀਨ ਹੁੰਦੀ, ਜ਼ਮੀਨ ਖੇਤੀ ਤਾਂ ਤਾਂ ਵੀ ਮੇਰੇ ਘਰ ਵਾਲੇ ਨੇ ਜਾਂ ਮੇਰੇ ਪੁੱਤ ਨੇ ਕਰਨੀ ਸੀ, ਠੀਕ ਹੈ। ਬਹੁਤ ਘੱਟ ਰੇਸ਼ੋ ਆਪਣੇ, ਮੇਰੇ ਖਿਆਲ 2 ਜਾਂ 3% ਰੇਸ਼ੋ ਹੋਊਗੀ ਜਿੱਥੇ ਔਰਤਾਂ ਆਪ ਖੇਤੀ ਕਰਦੀਆਂ ਨੇ, ਠੀਕ ਹੈ।
ਖੇਤੀ ਕਰ ਰਹੇ, ਬਿਲਕੁਲ।
ਬਾਕੀ ਸਾਰੇ ਮਰਦ ਹੀ ਖੇਤੀ ਕਰਦੇ ਨੇ, ਠੀਕ ਹੈ। ਉਹ ਤਾਂ ਇਹੋ ਜਿਹੇ ਮਤਲਬ ਉਹਨਾਂ ਨੂੰ ਇਹੀ ਨਹੀਂ ਪਤਾ ਵੀ ਔਰਤ ਨੂੰ ਅਸੀਂ ਬੋਲਣਾ ਕੀ ਆ।
ਉਹਨਾਂ ਨੇ ਜਵਾਬ ਨਹੀਂ ਸਾਨੂੰ ਦੇਣੇ, ਵਧੀਆ ਤਰੀਕੇ ਨਾਲ ਜਵਾਬ ਨਹੀਂ ਸਾਨੂੰ ਦੇਣੇ। ਆਹ ਰੋਡ ਤੁਹਾਡੇ ਸਾਹਮਣੇ, ਤੁਹਾਡੇ ਦਫ਼ਤਰ ਨੂੰ ਰੋਡ ਜਾਂਦਾ, ਠੀਕ ਹੈ, ਕਦੋਂ ਦਾ ਟੁੱਟਿਆ ਪਿਆ ਇਹ ਰੋਡ। ਇਹਨਾਂ ਨੂੰ ਆਪਣੇ ਢਿੱਡ ਭਰਨ ਦੀ ਲੱਗੀ ਹੋਈ ਆ, ਇਹਨਾਂ ਨੂੰ ਆਪਣੇ ਢਿੱਡਾਂ ਦੀ ਪਈ ਹੋਈ ਆ, ਆਪਣੀ ਜੇਬਾਂ ਗਰਮ ਕਰਨ ਦੀ ਲੱਗੀ ਹੋਈ ਆ। ਇਹਨਾਂ ਨੂੰ Punjab ਤੱਕ, ਇਹਨਾਂ ਨੂੰ ਪੰਥ ਤੱਕ, ਇਹਨਾਂ ਨੂੰ ਕੋਈ ਮਤਲਬ ਨਹੀਂ। ਵੱਡੇ ਵੱਡੇ ਜਿਹੜੇ ਪੰਥਕ ਚਿਹਰੇ ਨੇ ਜਿਹੜੇ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ ਨੇ, ਠੀਕ ਹੈ, ਉਹ ਤਾਂ ਮਤਲਬ ਇੱਕ ਤਾਂ ਕਹਿੰਦੇ ਨੇ ਖਾਕੀ ਨਿੱਕਰ ਪਾ ਲਈ, ਮੈਂ ਕਹਿੰਦੀ ਉਹ ਤਾਂ ਨੰਗੇ ਹੀ ਫਿਰਦੇ ਨੇ।
ਜੀ ਜੀ, ਆਪਾਂ ਟੌਪਿਕ ਤੋਂ ਨਾ ਜਾਈਏ ਤੇ ਆਖਰੀ ਸਵਾਲ, ਕਿਉਂਕਿ ਵਕਤ ਵੀ ਲੰਬਾ ਜ਼ਿਆਦਾ ਹੋ ਜਾਣਾ, ਕਿਉਂਕਿ ਕਿਸੇ ਦਿਨ ਜ਼ਰੂਰ ਆਪਾਂ ਗੱਲਬਾਤ ਕਰਾਂਗੇ ਆਮ ਆਦਮੀ ਪਾਰਟੀ ਦੇ ਕੰਮਾਂ ਕਾਰਾਂ ਨੂੰ ਲੈ ਕੇ ਔਰ ਮਹਿਲਾਵਾਂ ਦੇ ਲਈ ਵੀ, ਕਿਉਂਕਿ ਇੱਕ ਸਵਾਲ ਚਲੋ ਮੈਂ ਪੁੱਛ ਹੀ ਲੈਣਾ ਮਹਿਲਾਵਾਂ ਨੂੰ ਜੀ, 1000 ਰੁਪਏ ਵਾਲੀ ਪੁੱਛਣਾ, ਉਹ ਮੈਂ ਪੁੱਛਣਾ ਜੀ।
ਠੀਕ ਹੈ, ਮੈਨੂੰ 1000 ਰੁਪਏ ਵਾਲਾ ਮੈਨੂੰ ਪੁੱਛਿਓ ਨਾ, ਉਹ ਨਾ ਮੈਨੂੰ ਪੁੱਛਿਓ, ਕਿਉਂਕਿ ਉਹ ਸਾਨੂੰ ਚਾਹੀਦਾ ਵੀ ਨਹੀਂ। ਠੀਕ ਹੈ, ਉਹ ਨਹੀਂ ਸਾਨੂੰ ਚਾਹੀਦਾ। ਅਸੀਂ ਮੰਗਤੇ ਨਹੀਂ, ਅਸੀਂ ਭਿਖਾਰੀ ਨਹੀਂ ਹੈਗੇ, ਜੁੱਤੀ ਨਹੀਂ ਮਾਰਦੇ ਇਹਨਾਂ ਦੇ। ਜੇ ਕੋਈ ਜੇ ਘਰ ਘਰ ਫਾਰਮ ਭਰਨ ਦੀ ਉਹ ਹੋ ਜਾਵੇ ਨਾ ਵੀ ਘਰ ਘਰ ਜਾ ਕੇ ਫਾਰਮ ਭਰਨ ਨੇ ਔਰਤਾਂ ਦੇ, ਇਹਨਾਂ ਦੇ ਮੈਂ ਜੁੱਤੀਆਂ ਮਾਰ ਮਾਰ, ਟੁੱਟੀ ਹੋਈ ਜੁੱਤੀ ਮਾਰ ਮਾਰ ਇਹਨਾਂ ਦੇ ਬੂਥੇ ਤੇ ਮੈਂ ਕੱਢੂੰ ਇਹਨਾਂ ਨੂੰ ਬਾਹਰ।
ਪਰ ਇੱਕ ਗੱਲ ਜੀ, ਪਰ ਇੱਕ ਗੱਲ ਮੈਂ ਤੁਹਾਡੇ ਨਾਲ ਸਹਿਮਤ ਹਾਂ, ਚਲੋ ਤੁਹਾਨੂੰ ਨਹੀਂ ਚਾਹੀਦਾ, ਪਰ ਬਹੁਤ ਜਿਹੜੇ ਇੱਧਰ ਸਰਦੂਲਗੜ੍ਹ ਦੀ ਗੱਲ ਕੀਤੀ ਜਾਵੇ, ਜਿਹੜਾ ਮਾਲਵਾ ਏਰੀਆ, ਬਹੁਤ ਗਰੀਬ ਲੋਕ ਨੇ, ਉਹ ਮਹਿਲਾਵਾਂ ਦੇ ਲਈ 1000 ਰੁਪਏ ਬਹੁਤ ਜ਼ਿਆਦਾ ਇੰਪੋਰਟੈਂਟ ਆ, ਕਿਸੇ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਨ੍ਹਾਂ ਦੇ ਘਰ ਵਾਲੇ ਜਾਂ ਕੰਮ ਨਹੀਂ ਕਰਦੇ, ਉਹ ਲੋਕ ਕਈ ਹਜੇ ਵੀ Punjab 'ਚ ਨੇ ਜਿਨ੍ਹਾਂ ਨੂੰ ਬਹੁਤ ਜ਼ਰੂਰਤ ਆ, ਪਰ ਵਾਅਦਾ ਕਰ ਦਿੱਤਾ, 2 ਸਾਲ ਤੋਂ ਜ਼ਿਆਦਾ ਵਕਤ ਬੀਤ ਗਿਆ। ਕਿਸੇ ਨੂੰ ਲੋੜ ਆ, ਕਿਸੇ ਨੂੰ ਨਹੀਂ ਲੋੜ, ਹੈ ਨਾ, ਪਰ ਉਹਨਾਂ ਨੂੰ ਲੋੜ ਆ, ਸਰਕਾਰ ਨੇ ਨਹੀਂ ਦਿੱਤਾ, ਉਹਦੇ ਬਾਰੇ।
ਮਾਲਵੇ ਦੀਆਂ ਬੀਬੀਆਂ ਦੀ ਆਪਾਂ ਇੱਕ ਵੀਡੀਓ ਦੇਖਦੇ ਹਾਂ, ਉਹ ਕਹਿੰਦੇ ਸਾਨੂੰ 1000 ਰੁਪਇਆ ਨਹੀਂ ਚਾਹੀਦਾ, ਭਾਵੇਂ ਸਾਡੀ ਪੈਨਸ਼ਨ ਵੀ ਕੱਟ ਦਿਓ, ਸਾਨੂੰ 1000 ਰੁਪਇਆ ਤੁਹਾਡਾ ਨਹੀਂ ਚਾਹੀਦਾ, ਭਾਵੇਂ ਸਾਡੀ ਪੈਨਸ਼ਨ ਵੀ ਕੱਟ ਦਿਓ, ਸਾਡੇ ਪੁੱਤ ਚਿੱਟੇ ਤੋਂ ਬਚਾ ਲਓ। ਉਹ ਬੀਬੀਆਂ ਇਹ ਗੱਲ ਕਹਿੰਦੀਆਂ ਨੇ। ਮੈਂ ਖੁਦ ਸਰਦੂਲਗੜ੍ਹ ਵੀ ਜਾ ਕੇ ਆਈ ਹਾਂ, ਮੈਂ ਮਾਨਸਾ ਦੇ ਵਿੱਚ ਆਮ ਹੀ ਮੇਰੀ ਆਉਣੀ ਜਾਣੀ ਆ, ਮੈਂ ਤਾਂ ਕੋਈ ਔਰਤ ਨਹੀਂ ਸੁਣੀ ਹੈਗੀ ਵੀ ਕਹਿੰਦੀ ਆ ਵੀ ਹਾਂ ਸਾਨੂੰ ਉਹ ਚਾਹੀਦਾ। ਮੈਂ ਉਹ ਬੀਬੀਆਂ ਨੂੰ ਵੀ ਇਹ ਗੱਲ ਕਹਿਣਾ ਚਾਹੁੰਦੀ ਹਾਂ, ਬੀਬੀਓ ਮੇਰੀ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਸਰਕਾਰਾਂ ਤੋਂ ਕੋਈ ਵੀ ਫ੍ਰੀ ਦੀ ਸਕੀਮ ਨਾ ਲਵੋ। ਇਹ ਐ ਨਹੀਂ ਤਾਂ ਐ ਸਾਡਾ ਕੰਨ ਫੜਦੇ ਨੇ, ਕੰਨ ਸਾਡਾ ਹੀ ਫੜਨਾ ਇਹਨਾਂ ਨੇ, ਚਾਹੇ ਉੱਧਰ ਨੂੰ ਦੇਣ ਚਾਹੇ ਉੱਧਰ ਨੂੰ, ਉਹੀ ਟੈਕਸ ਵਧਾ ਦੇਣੇ ਨੇ ਇਹਨਾਂ ਸਾਡੇ 'ਤੇ। ਤੁਸੀਂ ਇਹਨਾਂ ਤੋਂ ਮੰਗੋ ਨੌਕਰੀ, ਤੁਸੀਂ ਇਹਨਾਂ ਤੋਂ ਮੰਗੋ ਸਿਹਤ, ਤੁਸੀਂ ਇਹਨਾਂ ਤੋਂ ਮੰਗੋ ਸਿੱਖਿਆ, ਆਹ ਚੀਜ਼ਾਂ ਇਹਨਾਂ ਤੋਂ ਮੰਗੋ। ਸਾਨੂੰ ਇਹਨਾਂ ਤੋਂ ਫ੍ਰੀ ਦਾ ਕੁਛ ਵੀ ਨਹੀਂ ਚਾਹੀਦਾ ਹੈਗਾ। ਬੀਬੀਆਂ ਦੇ ਉੱਥੇ ਮੈਂ ਗਰਾਊਂਡ ਲੈਵਲ 'ਤੇ ਚੈੱਕ ਕੀਤਾ ਹੋਇਆ ਸਾਰਾ ਕੁਛ, ਕਿਉਂਕਿ ਮੈਂ Punjab ਦੀ ਪ੍ਰਧਾਨ ਹੋਣ ਦੇ ਨਾਤੇ ਮੈਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਾਂਦੀ ਆਉਂਦੀ ਹਾਂ। ਕਿਸੇ ਇੱਕ ਬੀਬੀ ਨੇ ਨਹੀਂ ਮੈਨੂੰ ਇਹ ਗੱਲ ਕਹੀ ਬੀਬੀ ਅਸੀਂ ਫਾਰਮ ਭਰਨੇ ਨੇ, ਕਿੱਥੋਂ ਭਰ ਹੋਣਗੇ, ਕਿਉਂਕਿ ਮਹਿਲਾ ਕਿਸਾਨ ਮਜ਼ਦੂਰ ਏਕਤਾ ਫਤਿਹਗੜ੍ਹ ਸਾਹਿਬ।
ਤੁਹਾਡੀ ਯੂਨੀਅਨ ਦਾ ਨਾਮ ਕੀ ਹੈ? ਜੀ, ਫਤਿਹਗੜ੍ਹ ਸਾਹਿਬ ਜੀ।
ਹਾਂਜੀ,
ਆਪਾਂ ਟੌਪਿਕ ਤੋਂ ਜ਼ਿਆਦਾ ਨਾ ਜਾਂਦੇ, ਉਹਨਾਂ 'ਤੇ ਵੀ ਗੱਲਬਾਤ ਕਰਾਂਗੇ। ਆਖਰੀ ਸਵਾਲ, ਤੁਸੀਂ ਖਡੂਰ ਸਾਹਿਬ ਗਏ ਹੋ, ਉੱਥੇ ਦੇ ਹਾਲਾਤ ਕੀ ਨੇ, ਔਰ ਦੂਸਰੀ ਗੱਲ ਉੱਥੇ ਦੇ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਦੇਖੋ ਉੱਥੇ ਤਾਂ ਲੋਕਾਂ ਨੂੰ ਕੁਛ ਕਹਿਣ ਦੀ ਲੋੜ ਹੀ ਨਹੀਂ ਹੈਗੀ। ਉੱਥੇ ਤਾਂ ਮਤਲਬ ਘਰ ਘਰ ਦੇ ਵਿੱਚ ਇੱਕ ਰੌਸ਼ਨੀ ਦਾ ਚਿਰਾਗ ਜਾਗ ਰਿਹਾ ਅੱਜ ਦੀ ਘੜੀ, ਠੀਕ ਹੈ। ਉਹਨਾਂ ਲੋਕਾਂ ਨੂੰ, ਮਾਝੇ ਦੇ ਲੋਕਾਂ ਨੂੰ ਜ਼ਿਆਦਾ ਪਤਾ ਵੀ ਸਿੱਖੀ ਲਈ ਸੰਘਰਸ਼ ਕਿਵੇਂ ਲੜਨਾ, ਉਹ ਪਹਿਲਾਂ ਤੋਂ ਹੀ ਸੰਘਰਸ਼ੀ ਲੋਕ ਨੇ, ਹੈ ਨਾ। ਅਤੇ ਜਦੋਂ ਚਾਹੇ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਵੇਲਾ ਸੀਗਾ, ਚਾਹੇ ਹੋਰ ਵੀ ਕੋਈ, ਕਿਉਂਕਿ ਬਾਰਡਰ ਲਾਈਨ ਉਹੀ ਪੈਂਦੀ ਹੈ, ਉਹ ਆਪਣੇ ਨਾਲੋਂ ਵੱਧ ਸੰਘਰਸ਼ੀ ਨੇ। ਉਹਨਾਂ ਦਾ ਮੈਂ ਧੰਨਵਾਦ ਕਰਦੀ ਹਾਂ ਜਿਹੜਾ ਕੱਲਾ ਕੱਲਾ ਘਰ ਅੰਮ੍ਰਿਤਪਾਲ ਦੇ ਨਾਲ ਖੜਾ। ਤੁਸੀਂ ਐਵੇਂ ਹੀ ਖੜੇ ਰਹਿਣਾ, ਤੁਸੀਂ ਐਵੇਂ ਕੇਜਰੀਵਾਲ ਨੂੰ ਦੀਪ ਸਿੱਧੂ ਦੇ ਕਹੇ ਵਾਂਗੂ ਜਵਾਬ ਦੇਣਾ। ਚੋਣਾਂ ਲੜਾਂਗੇ ਵੀ ਤੇ ਜਿੱਤਾਂਗੇ ਵੀ, ਤੇ ਜਿੱਤ ਕੇ ਦਿਖਾਉਣਾ ਵੀ ਹੈ। ਬੀਬੀ ਖਾਲੜਾ ਵਾਲੀ ਨਾ ਕਰ ਦਿਓ ਕਿਤੇ। ਵੈਸੇ ਤਾਂ ਮਤਲਬ ਲਹਿਰ ਐਡੀ ਉੱਠੀ ਹੋਈ ਹੈ, ਮੇਰੇ ਖਿਆਲ ਦੇ ਵਿੱਚ ਹਰ ਇੱਕ ਬੰਦਾ ਉਸੇ ਨੂੰ ਵੋਟ ਪਾਊਗਾ। ਮਸ਼ੀਨ ਹਾਲਾਤ ਬਹੁਤ ਵਧੀਆ ਨੇ, ਬਹੁਤ ਵਧੀਆ।
ਹਾਲਾਤ ਕਿਵੇਂ ਨੇ ਉੱਥੇ ਦੇ?
ਅੱਜ ਸਵੇਰੇ ਹੀ ਮੁੰਡੇ ਦਾ ਮੈਨੂੰ ਫੋਨ ਆਇਆ, ਕਹਿੰਦਾ ਮਾਤਾ 25 ਪਿੰਡਾਂ ਦੇ ਵਿੱਚ ਅਸੀਂ ਪੋਲਿੰਗ ਏਜੰਟ ਮਤਲਬ ਲਾ ਕੇ ਆਉਣੇ ਨੇ, ਜਾ ਕੇ ਆਉਣਾ। ਪਰ ਉੱਥੇ ਵੀ ਕਿਤੇ ਨਾ ਕਿਤੇ ਗੱਦਾਰ ਤਾਂ ਉੱਥੇ ਵੀ ਵੜ ਗਏ ਨੇ।
ਪ੍ਰਚਾਰ ਸਿਖਰਾਂ ਤੇ ਹੈ,
ਬਹੁਤ ਸਿਖਰਾਂ 'ਤੇ ਪ੍ਰਚਾਰ ਹੈ ਉੱਥੇ ਵੀ। ਮਤਲਬ ਸੁਖਬੀਰ ਬਾਦਲ ਨੇ ਤਾਂ ਕਹਿਣਾ ਹੀ ਕਹਿਣਾ, ਸਾਡੇ ਤਾਂ ਆਪ ਦੇ ਵਿੱਚ ਗੱਦਾਰ ਬੜੇ ਹੋਏ ਨੇ, ਉੱਥੇ ਵੀ ਗੱਦਾਰ ਬੜੇ ਹੋਏ ਨੇ। ਉਹ ਲੋਕ ਜਿਹੜੇ ਸੁਹਾਣੇ ਸਾਹਿਬ ਧਰਨੇ ਤੋਂ ਭੱਜ ਗਏ ਸੀਗੇ, ਸੁਹਾਣਾ ਸਾਹਿਬ ਧਰਨੇ ਤੋਂ ਭੱਜ ਗਏ ਸੀਗੇ, ਅੰਮ੍ਰਿਤਪਾਲ ਦੇ ਲਈ ਕਦੇ ਇੱਕ ਦਿਨ ਖੜੇ ਨਹੀਂ, ਉਹ ਅੱਜ ਮੂਹਰੇ ਹੋ ਕੇ ਪ੍ਰਚਾਰ ਕਰਦੇ ਨੇ। ਪਰ ਵਧੀਆ, ਸਾਡਾ ਤਾਂ ਪ੍ਰਚਾਰ ਹੋਣਾ ਚਾਹੀਦਾ। ਅਸੀਂ ਤਾਂ ਜਿਹੜੀ ਟਿੱਡੀ ਪਲਪੀਹੀ ਸਾਡੇ ਨਾਲ ਲੱਗੂਗੀ, ਅਸੀਂ ਤਾਂ ਲਾਵਾਂਗੇ।
ਜੀ, ਜਿੱਤ ਦਾ ਕੀ ਖਿਆਲ ਆ ਉੱਥੇ?
ਜਿੱਤਾਂਗੇ ਜੀ, ਪੂਰੀ ਲੀਡ ਤੇ ਵੱਡੀ ਤੇ ਜਿੱਤਾਂਗੇ, ਠੀਕ ਹੈ। ਅੰਮ੍ਰਿਤਪਾਲ ਹੀ ਅੰਮ੍ਰਿਤਪਾਲ ਗੂੰਜ ਰਿਹਾ, ਅੰਮ੍ਰਿਤਪਾਲ ਹੀ ਅੰਮ੍ਰਿਤਪਾਲ ਗੂੰਜੂਗਾ।
ਜਿੱਤ ਗਿਆ ਤਾਂ ਠੀਕ ਹੈ, ਜੇ ਜਿੱਤ ਕਰਮਾਂ 'ਚ ਨਾ ਹੋਈ, ਜੇ ਹਾਰ ਹੋ ਗਈ ਫਿਰ?
ਇਹ ਤਾਂ ਹੋਣਾ ਹੀ ਨਹੀਂ, ਇਹ ਤਾਂ ਹੋਣਾ ਹੀ ਨਹੀਂ ਹੈਗਾ, ਹੈ ਨਾ। ਇੱਕ ਨਾ ਮਤਲਬ ਜਿਹੜਾ ਵਾਤਾਵਰਨ ਆ ਉਹੀ ਉੱਦਾਂ ਦਾ ਬਣ ਜਾਂਦਾ ਹੈ ਨਾ।
ਐਨਵਾਇਰਮੈਂਟ ਉੱਥੇ ਦੀ ਕਿੱਦਾਂ?
ਹਾਂ, ਉੱਥੇ ਜਿਹੜੀ ਉਹ ਤਾਂ ਉੱਥੇ ਦਾ ਜਿਹੜਾ ਇਨਵਾਇਰਮੈਂਟ ਹੈ ਉਹ ਮਤਲਬ ਐਂ ਹੀ ਹੈ, ਅੰਮ੍ਰਿਤਪਾਲ ਹੀ ਅੰਮ੍ਰਿਤਪਾਲ ਗੂੰਜ ਰਿਹਾ, ਦੂਜਾ ਕੋਈ ਨਾਂ ਹੀ ਨਹੀਂ ਗੂੰਜਦਾ ਹੈਗਾ। ਇਸੇ ਗੱਲੋਂ ਸੁਖਬੀਰ ਵਰਗੇ ਮਤਲਬ ਗੱਪੀ ਜਾਂ ਮਤਲਬ ਵਿਰਸਾ ਸਿੰਘ ਵਲਟੋਹਾ ਵਰਗੇ ਗੱਦਾਰ ਜਿਹੜੇ ਹੱਥ ਖੜੇ ਕਰਕੇ ਭੱਜੇ ਸੀਗੇ, NSA ਉਹਨੇ ਆਪਦੇ ਲਈ ਲਵਾਈ ਸੀ, ਪੰਥ ਲਈ ਨਹੀਂ ਸੀ ਲਵਾਈ। ਇਹ NSA ਮੇਰੇ ਨਾਲ ਡਿਬੇਟ ਕਰ ਲਵੇ, ਮੇਰੇ ਨਾਲ ਬੈਠ ਜਾਵੇ, ਮੇਰਾ ਉਹਦੀ ਇਕੱਲੀ ਇਕੱਲੀ ਗੱਲ ਦਾ ਜਵਾਬ ਦੇਣ ਨੂੰ ਤਿਆਰ ਬੈਠੀ ਹਾਂ, ਠੀਕ ਹੈ। ਹਰ ਇੱਕ ਬੱਚੇ ਦਾ ਬੱਚਾ ਸਾਡਾ ਉਹਦਾ ਵਲਟੋਹਾ, ਜੇ ਤੇਰੇ ਤੋਂ ਇੱਜ਼ਤ ਆਪਦੀ ਬਚਦੀ ਹੈ ਭਾਈ ਬਚਾ ਲੈ, ਨਹੀਂ ਤੂੰ ਗਿਆ।
ਜੀ, ਸੋ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਇਹ ਵੀ ਪ੍ਰਚਾਰ ਹੀ ਹੈ ਜਿਹੜਾ ਅੰਮ੍ਰਿਤਪਾਲ ਦਾ ਤੁਸੀਂ ਕਰ ਰਹੇ ਹੋ, ਇਹ ਵੀ ਪ੍ਰਚਾਰ ਹੈ ਤੁਹਾਡੇ ਚੈਨਲ ਦਾ, ਤੇ ਤੁਹਾਡਾ ਮੈਂ ਬਹੁਤ ਬਹੁਤ ਮਤਲਬ ਰਿਣੀ ਰਹੂੰਗੀ ਤੁਹਾਡੀ ਮੈਂ।
ਸ਼ੁਕਰਗੁਜ਼ਾਰ ਜੀ, ਬਹੁਤ ਬਹੁਤ ਧੰਨਵਾਦ ਜੀ। ਪਰ ਅੱਜ ਦਾ ਜਿਹੜਾ ਮੁੱਦਾ ਸੀ ਉਹਦੇ ਤੇ ਖਾਸ ਕਰ ਅੰਮ੍ਰਿਤਪਾਲ ਤੇ ਗੱਲ ਕਰਨੀ ਸੀ, ਪਰ ਬਹੁਤ ਗੱਲਾਂ ਹੋਈਆਂ Punjab ਦੀਆਂ ਹਾਲਾਤਾਂ ਦੀਆਂ ਔਰ ਖਡੂਰ ਸਾਹਿਬ ਖਾਸ ਕਰ ਉਸ ਸੀਟ ਦੀ ਜਿਹਤੇ ਸਾਰੇ ਹਿੰਦੁਸਤਾਨ ਦੀ ਕੀ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਦੀ ਵੀ ਅੱਖ ਆ, ਪਰ ਉੱਥੇ ਦੇ ਹਾਲਾਤ ਤੁਸੀਂ ਸਾਂਝੇ ਕੀਤੇ ਨੇ, ਵਿਚਾਰ ਵਟਾਂਦਰੇ ਕੀਤੇ ਨੇ। ਵਿਚਾਰ ਵਟਾਂਦਰਾ ਕੀਤੀ ਗਈ ਹੈ, ਕਿਵੇਂ ਲੱਗੀ? ਆਪਣੇ ਜਿਹੜੇ ਸੁਝਾਅ ਕਮੈਂਟ ਬਾਕਸ ਵਿੱਚ ਜ਼ਰੂਰ ਸਾਂਝੇ ਕਰਨਾ। ਮੈਨੂੰ ਦਿਓ ਇਜਾਜ਼ਤ, ਹੋਰ ਅਜਿਹਾ ਮੁੱਦਾ ਲੈ ਕੇ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।